ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਅੱਜ ਦੀ ਇਹ ਵੀਡੀਓ ਮੈਨੂੰ ਇਸ ਲਈ ਬਣਾਉਣੀ ਪਈ ਕਿਉਂਕਿ ਆਂਗਣਵਾੜੀ ਵਾਲੀ ਵੀਡੀਓ ਜੋ ਮੈਂ ਪਾਈ ਸੀਗੀ, ਉਹਦੇ ਉੱਪਰ ਇੰਨੇ ਜ਼ਿਆਦਾ ਕਮੈਂਟਸ ਆ ਗਏ ਐਂਡ ਕਾਫੀ ਸਾਰੇ ਸਿਮਿਲਰ ਕਮੈਂਟਸ ਵੀ ਆਏ, ਕਾਫੀ ਸਾਰੇ ਕੁਐਸਚਨਸ ਵੀ ਆਏ। ਉਹਨਾਂ ਸਾਰਿਆਂ ਦਾ ਆਨਸਰ ਦੇਣ ਲਈ ਮੈਨੂੰ ਇੱਕ ਐਕਸਟਰਾ ਵੀਡੀਓ ਬਣਾਉਣੀ ਪਈ ਕਿਉਂਕਿ ਇੱਕ ਇੱਕ ਨੂੰ ਰਿਪਲਾਈ ਕਰਨਾ ਬਹੁਤ ਹੀ ਔਖਾ ਹੋ ਜਾਏਗਾ ਮੇਰੇ ਵਾਸਤੇ। ਤੋਂ ਮੈਂ ਇੱਕ ਕਾਮਨ ਵੀਡੀਓ ਬਣਾ ਰਿਹਾ ਵਾਂ, ਇਹਦੇ ਵਿੱਚ ਤੁਹਾਡੇ ਸਾਰੇ ਕੁਐਸਚਨਾਂ ਦੇ ਆਨਸਰ ਜਿਹੜੇ ਮੈਂ ਦੇਣ ਦੀ ਕੋਸ਼ਿਸ਼ ਕਰਾਂਗਾ। ਇਸ ਤੋਂ ਬਾਅਦ ਵੀ ਅਗਰ ਕੁਝ ਬਚ ਜਾਂਦਾ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ, ਲੇਕਿਨ ਮੈਂ ਮੋਸਟਲੀ ਕੋਸ਼ਿਸ਼ ਕਰਾਂਗਾ ਕਿ ਇਹਦੇ ਵਿੱਚ ਹੀ ਸਾਰਾ ਕੁਝ ਕਵਰ ਹੋ ਜੇ। ਜੋ ਮੇਨ ਮੇਨ ਕੁਐਸਚਨ ਨੇ, ਜੋ ਬਹੁਤ ਇੰਪੋਰਟੈਂਟ ਕੁਐਸਚਨ ਨੇ, ਉਹ ਮੈਂ ਸਾਰੇ ਦੱਸਦਾ ਤੁਹਾਨੂੰ। ਸਭ ਤੋਂ ਪਹਿਲਾਂ ਦੀਪਿਕਾ ਜੀ ਪੁੱਛ ਰਹੇ ਨੇ ਕਿ ਸਰ, ਸੈਂਟਰ ਵੇਕੈਂਟ ਦੇ ਅਕੋਰਡਿੰਗ ਜੇ ਸਾਡੀ ਕਾਸਟ ਨਹੀਂ ਆ ਤਾਂ ਕੀ ਅਸੀਂ ਅਪਲਾਈ ਕਰ ਸਕਦੇ ਹਾਂ? ਇਹਨਾਂ ਦੇ ਪੁੱਛਣ ਦਾ ਮਤਲਬ ਇਹ ਹੈ ਕਿ ਮੰਨ ਲਓ ਸਾਡੇ ਪਿੰਡ 'ਚ ਵੈਕੈਂਸੀ ਹੈ ਲੇਕਿਨ ਸਾਡੀ ਕਾਸਟ ਦੀ ਨਹੀਂ ਆ। ਫੋਰ ਐਗਜ਼ਾਮਪਲ, ਮੰਨ ਲਓ ਐਸਸੀ ਨੇ ਐਂਡ ਸਿਰਫ ਜਨਰਲ ਕਾਸਟ ਦੀ ਵੈਕੈਂਸੀ ਆਈ ਆ, ਕੀ ਇਹ ਅਪਲਾਈ ਕਰ ਸਕਦੇ ਨੇ? ਨਹੀਂ ਦੀਪਿਕਾ ਜੀ, ਤੁਸੀਂ ਇਹ ਅਪਲਾਈ ਨਹੀਂ ਕਰ ਸਕਦੇ। ਜਿਹੜੀ ਪਾਰਟਿਕੂਲਰ ਪਿੰਡ ਦੇ ਵਿੱਚ ਜਿਹੜੇ ਪਾਰਟਿਕੂਲਰ ਕਾਸਟ ਲਈ ਵੈਕੈਂਸੀ ਆਈ ਆ, ਸਿਰਫ ਉਹੀ ਅਪਲਾਈ ਕਰ ਸਕਦਾ ਹੈ। ਨੈਕਸਟ ਸਰਬਜੀਤ ਕੌਰ ਜੀ ਪੁੱਛ ਰਹੇ ਨੇ ਕਿ ਸਰ, ਇੰਟਰਵਿਊ ਦਾ ਟੌਪਿਕ ਕੀ ਹੋਏਗਾ? ਦੇਖੋ, ਜਿੱਦਾਂ ਮੈਂ ਪ੍ਰੋਮਿਸ ਕੀਤਾ ਸੀਗਾ ਕਿ ਇੰਟਰਵਿਊ ਲਈ ਇੱਕ ਸੈਪਰੇਟ ਵੀਡੀਓ ਤੁਹਾਡੇ ਲਈ ਆ ਜਾਏਗੀ, ਉਹਦੀ ਮੈਂ ਰਿਸਰਚ ਅੱਜ ਤੋਂ ਹੀ ਸਟਾਰਟ ਕਰਤੀ ਹੈ ਐਂਡ ਤੁਹਾਡੀ ਇੰਟਰਵਿਊ ਡੇਟ ਤੋਂ ਪਹਿਲਾਂ ਪਹਿਲਾਂ ਉਹ ਵੀਡੀਓ ਤੁਹਾਡੇ ਸਾਹਮਣੇ ਹੋਏਗੀ। ਤੀਸਰੇ ਨੰਬਰ ਤੇ ਨਿਰੰਕਾਰੀ ਜੀ ਪੁੱਛ ਰਹੇ ਨੇ, ਨਿਰੰਕਾਰੀ ਇਕਹੱਤਰ ਸੌ ਬਾਹਠ ਜੀ ਪੁੱਛ ਰਹੇ ਨੇ ਕਿ ਸਰ, ਬॉयਜ਼ ਅਪਲਾਈ ਕਰ ਸਕਦੇ ਨੇ? ਦੇਖੋ, ਇਹ ਤਾਂ ਮੈਂ ਵੀਡੀਓ 'ਚ ਪਹਿਲਾਂ ਹੀ ਦੱਸ ਚੁੱਕਾ ਹਾਂ ਕਿ ਸਿਰਫ ਤੇ ਸਿਰਫ ਫੀਮੇਲ, ਯਾਨੀ ਕਿ ਲੜਕੀਆਂ ਹੀ ਅਪਲਾਈ ਕਰ ਸਕਦੀਆਂ ਨੇ, ਮੇਲ ਜਿਹੜੇ ਆ ਉਹ ਅਪਲਾਈ ਨਹੀਂ ਕਰ ਸਕਦੇ। ਇਹ ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀਗਾ। ਅੱਛਾ, ਨੈਕਸਟ ਆ ਗਏ ਤੁਹਾਡੇ ਜਸ਼ਨਪ੍ਰੀਤ ਜੀ। ਜਸ਼ਨਪ੍ਰੀਤ ਜੀ ਪੁੱਛ ਰਹੇ ਨੇ ਕਿ ਸਰ, ਆਪਣੇ ਪਿੰਡ ਵਿੱਚ ਪੋਸਟ ਖਾਲੀ ਨਾ ਹੋਵੇ ਤਾਂ ਫਿਰ ਵੀ ਫਿਲ ਕਰ ਸਕਦੇ ਹਾਂ ਇਹ ਪੋਸਟ? ਨਹੀਂ ਜਸ਼ਨਪ੍ਰੀਤ ਜੀ, ਇੱਥੇ ਪਹਿਲਾ ਰੂਲ ਇਹੀ ਆ ਆਂਗਣਵਾੜੀ ਦਾ। ਹਾਲਾਂਕਿ ਪਹਿਲਾਂ ਇਹ ਡਿਸਾਈਡ ਹੋਇਆ ਸੀ, ਮਾਨ ਸਾਹਿਬ ਨੇ ਇਹ ਡਿਸਾਈਡ ਕੀਤਾ ਸੀ ਸਟਾਰਟਿੰਗ ਦੇ ਵਿੱਚ ਕਿ ਇਸ ਵਾਰ ਸਾਰਿਆਂ ਨੂੰ ਮੌਕਾ ਦਿੱਤਾ ਜਾਏਗਾ, ਬਟ ਲੇਟਰ ਔਨ ਇਹ ਚੀਜ਼ ਜਿਹੜੀ ਹੈ ਉਹ ਡਿਸਟਰੋਏ ਹੋ ਗਈ ਐਂਡ ਫਾਈਨਲੀ ਇਹ ਫੈਸਲਾ ਲਿਆ ਗਿਆ ਕਿ ਹਰ ਵਾਰ ਦੀ ਤਰ੍ਹਾਂ ਜਿਸ ਬੰਦੇ ਦੀ, ਮਤਲਬ ਜਿਸ ਪਿੰਡ ਦੀ ਵੈਕੈਂਸੀ ਆ, ਉਸੇ ਪਿੰਡ ਚੋਂ ਹੀ ਕੁੜੀ ਜਿਹੜੀ ਆ ਉਹ ਲਈ ਜਾਏਗੀ, ਉਸ ਤੋਂ ਬਗੈਰ ਨਹੀਂ। ਅੱਛਾ, ਹੁਣ ਨੈਕਸਟ ਕੁਐਸਚਨ ਆ ਜਾਂਦਾ ਹੈ ਜੀ ਸਵਰਨਦੀਪ ਕੌਰ ਜੀ ਦਾ, ਕਿ ਲਿਖਿਆ ਹੈ ਕਿ ਹੈਲੋ ਸਰ, ਰਾਜਸਥਾਨ ਸੇ ਫਾਰਮ ਅਪਲਾਈ ਕਰ ਸਕਦਾ ਹੈ? ਨਹੀਂ ਜੀ, ਰਾਜਸਥਾਨ ਵਾਲੇ ਫਾਰਮ ਅਪਲਾਈ ਨਹੀਂ ਕਰ ਸਕਦੇ। ਉਹਦੇ ਪਿੱਛੇ ਰੀਜ਼ਨ ਇਹੀ ਆ ਕਿ ਬਈ ਇਹ ਪੰਜਾਬ ਦੀ ਵੈਕੈਂਸੀ ਹੈ। ਅਗਰ ਤੁਸੀਂ ਰਾਜਸਥਾਨ ਤੋਂ ਮੂਵ ਕਰਕੇ ਪੰਜਾਬ ਦੇ ਉਸ ਪਿੰਡ 'ਚ ਆ ਚੁੱਕੇ ਹੋ ਜਿੱਥੋਂ ਦੀ ਵੈਕੈਂਸੀ ਆ, ਫਿਰ ਤੁਸੀਂ ਅਪਲਾਈ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਅਪਲਾਈ ਨਹੀਂ ਕਰ ਸਕਦੇ। ਨੈਕਸਟ ਪੁੱਛ ਰਹੇ ਨੇ ਪਿਕਚਰ ਆਰਟ ਵੀਹ ਜੀ। ਦੇਖੋ, ਮੈਨੂੰ ਰੀਅਲ ਨਾਮ ਤੇ ਨਹੀਂ ਪਤਾ, ਜੋ ਈਮੇਲ ਆਈਡੀ ਜਿਸ ਨਾਮ ਤੇ ਉਹਨਾਂ ਨੇ ਬਣਾਈ ਹੈ ਮੈਂ ਉਹੀ ਪੜ੍ਹ ਰਿਹਾ ਵਾਂ। ਸਰ, ਸੈਲਰੀ ਕਿਆ ਹੋਵੇਗਾ ਜੀ? ਦੇਖੋ, ਇਹ ਚੀਜ਼ ਮੇਰੀ ਰਹਿ ਗਈ ਸੀਗੀ, ਇਹ ਮੈਂ ਮਾਫੀ ਚਾਹੂੰਗਾ, ਮੈਂ ਕਵਰ ਨਹੀਂ ਕਰ ਸਕਿਆ। ਇੱਥੇ ਦੋ ਤਰ੍ਹਾਂ ਦੀਆਂ ਪੋਸਟਾਂ ਨੇ ਆਪਣੇ ਕੋਲ, anganwadi worker and anganwadi helper. Anganwadi worker ਨੂੰ ਮਿਲਦੇ ਆ ਜੀ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ, ਜਦਕਿ ਆਂਗਣਵਾੜੀ ਹੈਲਪਰ ਦੀ ਵੈਕੈਂਸੀ ਜੋ ਹੁੰਦੀ ਹੈ ਉਹਦੀ ਜੋ, ਜੋ ਤੁਹਾਨੂੰ ਸੈਲਰੀ ਮਿਲਦੀ ਹੈ ਉਹ ਹੁੰਦੀ ਹੈ ਪੰਜ ਹਜ਼ਾਰ ਤਿੰਨ ਸੌ ਪੰਜਾਹ ਰੁਪਏ, ਯਾਨੀ ਤਰਵੰਜਾ ਸੌ ਪੰਜਾਹ ਰੁਪਏ।
ਹੁਣ ਮੈਂ ਤੁਹਾਨੂੰ ਇੱਥੇ ਇੱਕ ਸਸਪੈਂਸ ਦੱਸ ਦਿੰਦਾ ਛੋਟਾ ਜਿਹਾ। ਇਸ ਤੋਂ ਪਹਿਲਾਂ ਆਂਗਣਵਾੜੀ ਦੀ ਜਿਹੜੀ ਵੈਕੈਂਸੀ ਆਉਂਦੀਆਂ ਸੀ, ਉਹ ਕੱਚਿਆਂ ਚ ਆਉਂਦੀਆਂ ਸੀ। ਤਾਂ ਇਹ ਜੋ ਮੈਂ ਸੈਲਰੀ ਦੱਸੀ ਆ, ਉਹਨਾਂ ਦੀ ਹੀ ਹੈ, ਮਤਲਬ ਉਹਨਾਂ ਨੂੰ ਕੋਈ ਵੀ ਗਵਰਨਮੈਂਟ ਬੈਨੀਫਿਟ ਬੈਨੀਫਿਟ ਜਿਹੜੇ ਉਹ ਨਹੀਂ ਸੀ ਮਿਲਦੇ, ਰਾਈਟ? ਹੁਣ ਤੁਹਾਨੂੰ ਆ ਜੋ ਬੇਸਿਕ ਸੈਲਰੀ ਉਹ ਤੇ ਮਿਲਣੀ ਮਿਲਣੀ ਆ, ਪਲੱਸ ਜੋ ਬਾਕੀ ਗਵਰਨਮੈਂਟ ਦੇ ਬੈਨੀਫਿਟਸ ਆ ਉਹ ਵੀ ਮਿਲਣੇ ਆ। ਤਾਂ ਕੁੱਲ ਮਿਲਾ ਕੇ ਤੁਹਾਡੀ ਸੈਲਰੀ ਕਿੰਨੀ ਹੋਏਗੀ, ਇਹ ਤਾਂ ਹਾਲੇ ਕਹਿਣਾ ਮੁਸ਼ਕਿਲ ਹੈ। ਵਧੀਆ ਅਮਾਉਂਟ ਹੋਏਗਾ, ਇਹ ਤਾਂ ਪੱਕੀ ਗੱਲ ਹੈ। ਲੇਕਿਨ ਜੋ ਬੇਸਿਕ ਸੈਲਰੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ ਹੈ। ਆਂਗਣਵਾੜੀ ਵਰਕਰ ਜੋ ਹੈ ਉਹ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੀ ਬੇਸਿਕ ਸੈਲਰੀ ਕਮਾਉਣਗੇ ਐਂਡ ਆਂਗਣਵਾੜੀ ਹੈਲਪਰ ਜੋ ਹੈ ਪੰਜ ਹਜ਼ਾਰ ਤਿੰਨ ਸੌ ਪੰਜਾਹ ਰੁਪਏ ਦੀ ਜਿਹੜੀ ਸੈਲਰੀ ਉਹ ਕਮਾਉਣਗੇ। ਨੈਕਸਟ ਕਮਲ ਔਜਲਾ ਜੀ ਲਿਖਦੇ ਨੇ ਕਿ ਸਰ, ਓਨਲੀ ਫੀਮੇਲ? ਹਾਂਜੀ ਜੀ, ਬਿਲਕੁਲ ਜੀ, ਓਨਲੀ ਫੀਮੇਲ। ਅੱਛਾ, ਨੈਕਸਟ ਹੈਗਾ ਹਰਪ੍ਰੀਤ ਕੌਰ ਜੀ ਪੁੱਛ ਰਹੇ ਨੇ, ਕੋਈ ਦੱਸ ਸਕਦਾ ਹੈ ਕਿ ਸਟਾਰਟਿੰਗ ਸੈਲਰੀ ਕਿੰਨੀ ਹੋਵੇਗੀ ਵਰਕਰ ਦੀ? ਵਰਕਰ ਦੀ ਸਟਾਰਟਿੰਗ ਸੈਲਰੀ ਜਿਹੜੀ ਹੈ ਹਰਪ੍ਰੀਤ ਜੀ, ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੋਏਗੀ, ਠੀਕ ਹੈ। ਨੈਕਸਟ ਆ ਗਿਆ ਜੀ, ਸਤਿ ਸ਼੍ਰੀ ਅਕਾਲ ਜੀ, ਵਿੱਕੀ ਪਵਾਰ ਜੀ ਲਿਖ ਰਹੇ ਨੇ, ਸਤਿ ਸ਼੍ਰੀ ਅਕਾਲ ਜੀ ਸਰ, O B C ਜਾਂ B C ਦੀਆਂ ਕਿੰਨੀਆਂ ਪੋਸਟਾਂ ਇਹ ਦੱਸ ਸਕਦੇ ਹੋ ਲੁਧਿਆਣਾ ਦੀਆਂ? ਨੋਟੀਫਿਕੇਸ਼ਨ ਵਿੱਚ ਕੁਝ ਵੀ ਸਮਝ ਨਹੀਂ ਆ ਰਿਹਾ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਇੱਕ ਅਲੱਗ ਲਿੰਕ ਦੇਣ ਵਾਲਾ ਵਾਂ ਹੁਣ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਉਸ ਲਿੰਕ ਤੇ ਬਸ ਕਲਿੱਕ ਕਰ ਲਓ, ਸਾਰੀ ਡਿਟੇਲ ਜਿਹੜੀ ਆ ਵਿਦ ਪਿੰਡ, ਬਲਾਕ ਐਂਡ ਡਿਸਟ੍ਰਿਕਟ, ਸਾਰੀ ਡਿਟੇਲ ਤੁਹਾਡੇ ਸਾਹਮਣੇ ਆ ਜਾਏਗੀ। ਜਿਹੜੀ ਮੈਂ ਪਿਛਲੀ ਨੋਟੀਫਿਕੇਸ਼ਨ ਪਾਈ ਆ, ਉਹ ਤੋਂ ਤੁਹਾਨੂੰ ਸਮਝ ਨਹੀਂ ਆ ਰਿਹਾ, ਤੁਸੀਂ ਦੱਸਤਾ ਹੈ, ਕੋਈ ਗੱਲ ਨਹੀਂ। ਮੈਂ ਤੁਹਾਡੇ ਲਈ ਇੱਕ ਅਲੱਗ ਲਿੰਕ ਹੁਣ ਪਾਉਣ ਵਾਲਾ ਵਾਂ। ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਨੂੰ ਚੈੱਕ ਕਰ ਲਓ, ਉੱਥੇ ਮੈਂ ਉਹ ਲਿੰਕ ਪਾਤਾ ਹੈ। ਉਹਦੇ ਵਿੱਚ ਤੁਹਾਨੂੰ ਲਿਟਰਲੀ ਹਰ ਚੀਜ਼ ਸਮਝ ਆ ਜਾਏਗੀ। ਫੋਰ ਐਗਜ਼ਾਮਪਲ ਲੁਧਿਆਣਾ ਹੈ ਤਾਂ ਲੁਧਿਆਣਾ ਵਾਲੇ ਸੈਕਸ਼ਨ ਤੇ ਚੱਲ ਜਾਓ। ਸੈਕਸ਼ਨ ਜਿਹੜੇ ਆ ਸਾਰੇ ਇਦਾਂ ਵਾ ਕਿ ਜਿੱਦਾਂ ਪਹਿਲਾਂ ਅੰਮ੍ਰਿਤਸਰ, ਫਿਰ ਬਰਨਾਲਾ, ਫਿਰ ਬਠਿੰਡਾ, ਮਤਲਬ ਅਲਫਾਬੈਟਿਕਲੀ ਲੱਗੇ ਹੋਏ ਉਹਦੇ ਵਿੱਚ ਸਾਰੇ ਡਿਸਟ੍ਰਿਕਟ, ਠੀਕ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਆਪਣੇ ਲੈਪਟਾਪ ਤੇ ਚੈੱਕ ਕਰ ਰਹੇ ਹੋ ਤਾਂ ਕੰਟਰੋਲ F ਦਬਾਓ। ਕੰਟਰੋਲ F ਮਤਲਬ ਫਾਈਂਡ, ਕੰਟਰੋਲ ਦਾ ਇੱਕ ਬਟਨ ਹੁੰਦਾ ਇੱਥੇ, ਉਹਨੂੰ ਦਬਾ ਕੇ ਨਾਲ F ਦਬਾਓ, ਕੰਟਰੋਲ F find ਹੋ ਗਿਆ। ਉੱਥੇ ਤੁਸੀਂ ਆਪਣੇ ਬਲਾਕ ਦਾ ਜਾਂ ਆਪਣੇ ਵਿਲੇਜ ਦਾ ਨਾਮ ਚੈੱਕ ਕਰ ਸਕਦੇ ਹੋ ਕਿ ਉਹ ਅਵੇਲੇਬਲ ਵੀ ਹੈ ਜਾਂ ਨਹੀਂ, ਅਗਰ ਤੁਸੀਂ ਇੰਡੀਵਿਜੂਅਲੀ ਨਹੀਂ ਪੜ੍ਹਨਾ ਚਾਹੁੰਦੇ। ਓਕੇ, ਨੈਕਸਟ ਆ ਗਏ ਸੰਤੋਸ਼। ਸੰਤੋਸ਼ ਜੀ ਪੁੱਛ ਰਹੇ ਨੇ ਕਿ ਆਪਣੇ ਪਿੰਡ ਦੀ ਪੋਸਟ ਲਈ ਅਪਲਾਈ ਕਰ ਸਕਦੇ ਜਾਂ ਕੋਈ ਵੀ ਕਰ ਸਕਦਾ ਹੈ? ਤਾਂ ਦੇਖੋ ਜੀ, ਆਪਣੇ ਹੀ ਪਿੰਡ ਦੀ ਪੋਸਟ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਬਾਕੀ ਨਹੀਂ। ਅੱਗੇ ਆ ਜਾਂਦੇ ਨੇ ਸਰਵੀਰ ਜੀ, ਸਤਵੀਰ ਜੀ, ਸਤਵੀਰ ਸਤਵੀਰ ਜੀ, ਹਾਂਜੀ। ਅੱਛਾ, ਇਹ ਕੀ ਪੁੱਛ ਰਹੇ ਨੇ? ਸਰ, ਅਸੀਂ ਹਰਿਆਣਾ ਤੋਂ ਆ, ਸਿਰਸਾ ਤੋਂ, ਅਸੀਂ ਵੀ ਭਰ ਸਕਦੇ ਹਾਂ ਪੰਜਾਬ ਆਂਗਣਵਾੜੀ ਭਰਤੀ ਚ ਫਾਰਮ? ਨਹੀਂ, ਹਰਿਆਣਾ ਵਾਲੇ ਨਹੀਂ ਭਰ ਸਕਦੇ ਜੀ। ਇੱਥੇ ਸਿਰਫ ਪੰਜਾਬ ਦੇ ਉਹੀ ਲੋਕ ਜਿਨ੍ਹਾਂ ਦੇ ਪਿੰਡ ਦੀ ਵੈਕੰਸੀ ਹੈ, ਸਿਰਫ ਤੇ ਸਿਰਫ ਉਹੀ ਭਰ ਸਕਦੇ ਨੇ। ਅੱਗੇ ਆ ਜਾਂਦੇ ਨੇ ਸਾਡੇ ਨੀਲ ਨੀਲਮ ਰਾਣੀ ਜੀ। ਨੀਲਮ ਰਾਣੀ ਜੀ ਪੁੱਛ ਰਹੇ ਨੇ ਕਿ ਅਨਮੈਰਿਡ ਵੀ ਅਪਲਾਈ ਕਰ ਸਕਦੇ ਆ? ਦੇਖੋ, ਪਹਿਲ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਰਿਡ ਨੂੰ ਦਿੱਤੀ ਜਾਂਦੀ ਹੈ ਵੈਸੇ ਆਂਗਣਵਾੜੀ ਦੇ ਵਿੱਚ। ਇੱਥੇ ਇਸ ਵਾਰ ਕੋਈ ਇਹੋ ਜਿਹੀ ਕੰਡੀਸ਼ਨ ਨਹੀਂ ਰੱਖੀ, ਕਿਉਂਕਿ ਜੋ ਪੰਜਾਬੀ 'ਚ ਲਿਖਿਆ ਹੈ ਉਹ ਇਹ ਕਿ ਪਿੰਡ ਦੀ ਧੀ ਵੀ ਅਪਲਾਈ ਕਰ ਸਕਦੀ ਹੈ, ਪਿੰਡ ਦੀ ਨੂੰਹ ਵੀ ਅਪਲਾਈ ਕਰ ਸਕਦੀ ਹੈ। ਮਤਲਬ ਇੱਥੇ ਕੰਡੀਸ਼ਨ ਸਿਰਫ ਇਹ ਆ ਕਿ ਫੀਮੇਲ ਅਪਲਾਈ ਕਰ ਸਕਦੀ ਹੈ, ਅਨਮੈਰਿਡ ਜਾਂ ਮੈਰਿਡ ਦਾ ਕੋਈ ਲੌਜਿਕ ਨਹੀਂ ਹੈ ਪੰਜਾਬ ਆਂਗਣਵਾੜੀ ਦੇ ਵਿੱਚ। ਕੁਝ ਜਗ੍ਹਾ ਤੇ ਰਿਸਟ੍ਰਿਕਸ਼ਨ ਹੁੰਦੀ ਹੈ, ਲੇਕਿਨ ਮੈਂ ਇਸ ਨੋਟੀਫਿਕੇਸ਼ਨ ਦੀ ਗੱਲ ਕਰ ਰਿਹਾ ਜਿਹੜੀ ਤੁਹਾਡੇ ਸਾਹਮਣੇ ਆ। ਇੱਥੇ ਕੋਈ ਵੀ ਲੜਕੀ, ਚਾਹੇ ਮੈਰਿਡ ਹੈ ਚਾਹੇ ਅਨਮੈਰਿਡ ਹੈ, ਆਰਾਮ ਨਾਲ ਅਪਲਾਈ ਕਰ ਸਕਦੀ ਹੈ। ਨੈਕਸਟ ਆ ਗਏ ਜੀ ਸਾਡੇ ਮਨਦੀਪ ਸਿੱਧੂ ਚਾਰ ਸੌ ਪੰਦਰਾਂ, ਸਰ, ਗ੍ਰੈਜੂਏਸ਼ਨ ਤੋਂ ਬਿਨਾ ਐਨਟੀਟੀ ਵਾਲੇ ਵਰਕਰ ਦੀ ਪੋਸਟ ਅਪਲਾਈ ਕਰ ਸਕਦੇ ਨੇ?
ਦੇਖੋ, ਐਨਟੀਟੀ ਜੋ ਹੈ ਨਰਸਰੀ ਟੀਚਰ ਟ੍ਰੇਨਿੰਗ ਦਾ ਡਿਪਲੋਮਾ ਹੁੰਦਾ ਹੈ, ਇਹ ਕੋਈ ਡਿਗਰੀ ਨਹੀਂ ਹੈ। ਤਾਂ ਗ੍ਰੈਜੂਏਸ਼ਨ ਵਾਲੇ ਸਿਰਫ, ਗ੍ਰੈਜੂਏਸ਼ਨ ਤੋਂ ਬਗੈਰ ਵਾਲੇ ਸਿਰਫ ਐਨਟੀਟੀ ਦੀ ਹੈਲਪ ਨਾਲ ਪੋਸਟ ਅਪਲਾਈ ਨਹੀਂ ਕਰ ਸਕਦੇ ਵਰਕਰ ਦੀ, ਤੁਹਾਡਾ ਫਾਰਮ ਰਿਜੈਕਟ ਕਰ ਦਿੱਤਾ ਜਾਏਗਾ। ਇਹਨੂੰ ਚੰਗਾ ਹੈ ਕਿ ਤੁਸੀਂ ਅਗਰ ਪਲੱਸ ਟੂ ਕਰਕੇ ਐਨਟੀਟੀ ਕੀਤੀ ਹੈ ਤਾਂ ਤੁਸੀਂ ਹੈਲਪਰ ਦੀ ਵੈਕੈਂਸੀ ਲਈ ਅਪਲਾਈ ਕਰ ਦਿਓ। ਅੱਛਾ, ਨੈਕਸਟ ਲਿਖ ਲੈਨੇ, ਰਾਵੀ ਸਿੱਧੂ ਜੀ ਕਹਿ ਰਹੇ ਨੇ ਕਿ ਮੈਂ ਕੱਲ ਵੀਹ ਨਵੰਬਰ ਨੂੰ ਅਠੱਤੀ ਦੀ ਹੋ ਜਾਵਾਂਗੀ, ਹੁਣ ਅੱਜ ਉੱਨੀ ਨੂੰ ਫਿਲ ਕਰਾਂ ਜਾਂ ਨਾ, ਪਲੀਜ਼ ਦੱਸੋ। ਪਹਿਲਾਂ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਅਠੱਤੀ ਸਾਲ ਦੇ ਹੋ ਰਹੇ ਕੱਲ, mostly advanced happy birthday. Second ਚੀਜ਼ ਮੈਮ ਇਹ ਆ ਕਿ ਮੈਂ ਨੋਟੀਫਿਕੇਸ਼ਨ ਦੇ ਵਿੱਚ ਸਾਫ਼-ਸਾਫ਼ ਦੱਸਿਆ ਹੈ ਕਿ ਕਿਹੜੀ ਪਾਰਟਿਕੂਲਰ ਡੇਟ ਨੂੰ ਇਹ ਏਜ ਤੁਸੀਂ ਚੈੱਕ ਕਰਨੀ ਹੈ। ਇੱਥੇ ਉੱਨੀ ਵੀਹ ਦਾ ਸਵਾਲ ਨਹੀਂ ਆ। ਨੋਟੀਫਿਕੇਸ਼ਨ ਨੂੰ ਪੜ੍ਹੋ ਜਾਂ ਉਹ ਵੀਡੀਓ ਦੁਬਾਰਾ ਸੁਣੋ, ਉਹਦੇ ਵਿੱਚ ਮੈਂ ਸਾਫ਼-ਸਾਫ਼ ਦੱਸਿਆ ਹੈ ਕਿ ਐਨੀ ਪਾਰਟਿਕੂਲਰ ਤਰੀਕ ਨੂੰ ਜੋ ਹੈ ਅਗਰ ਤੁਸੀਂ ਸੈਂਤੀ ਸਾਲ ਤੋਂ ਘੱਟ ਹੋ ਤਾਂ ਅਪਲਾਈ ਕਰ ਸਕਦੇ। ਹੁਣ ਤੁਸੀਂ ਇੱਥੇ ਲਿਖਿਆ ਹੈ ਅਠੱਤੀ ਸਾਲ ਦੀ ਹੋ ਜਾਵਾਂਗੀ, ਤਾਂ ਇਹਦਾ ਮਤਲਬ ਬੜਾ ਸਿੰਪਲ ਹੈ ਕਿ ਸੈਂਤੀ ਸਾਲ ਤਾਂ ਤੁਸੀਂ ਆਲਰੇਡੀ ਹੋ ਚੁੱਕੇ ਹੋ ਤੇ ਇੱਥੇ ਸੈਂਤੀ ਸਾਲ ਤੋਂ ਘੱਟ ਵਾਲੇ ਅਪਲਾਈ ਕਰ ਸਕਦੇ ਆ। ਤਾਂ ਸਵਾਲ ਤੁਹਾਡੇ ਦਾ ਆਨਸਰ ਬੜਾ ਸਿੰਪਲ ਹੈ ਕਿ ਅਗਰ ਤੁਸੀਂ ਜਨਰਲ ਹੋ, ਤੁਸੀਂ ਅਪਲਾਈ ਨਹੀਂ ਕਰ ਸਕਦੇ ਕਿਉਂਕਿ ਤੁਸੀਂ ਸੈਂਤੀ ਨੂੰ ਆਲਰੇਡੀ ਕ੍ਰਾਸ ਕਰ ਚੁੱਕੇ ਹੋ। ਪਰ ਅਗਰ ਤੁਸੀਂ ਐਸਸੀ ਜਾਂ ਬੀਸੀ ਹੋ, ਫਿਰ ਤੁਸੀਂ ਅਪਲਾਈ ਕਰ ਸਕਦੇ ਹੋ। ਤੁਸੀਂ ਆਪਣੀ ਕਾਸਟ ਨਾਲ ਮੈਂਸ਼ਨ ਨਹੀਂ ਕੀਤੀ, ਤਾਂ ਕਰਕੇ ਮੈਂ ਇਹਦਾ ਪੂਰਾ ਸਹੀ ਜਵਾਬ ਨਹੀਂ ਦੇ ਸਕਦਾ। ਅੱਛਾ, ਨੈਕਸਟ ਆ ਗਿਆ ਜੀ ਕਿਲਰ ਅੱਠ G N M. Okay, killer ਜੀ ਪੁੱਛ ਰਹੇ ਨੇ ਕਿ ਐਨਟੀਟੀ ਵਾਲੇ ਪੋਸਟ ਕਰ ਸਕਦੇ ਆ ਹੈਲਪਰ ਜਾਂ ਵਰਕਰ? ਦੇਖੋ, ਐਨਟੀਟੀ ਅਗਰ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਕੀਤੀ ਹੈ ਤਾਂ ਤੁਸੀਂ ਵਰਕਰ ਲਈ ਜਾਓ, ਐਂਡ ਐਨਟੀਟੀ ਅਗਰ ਤੁਸੀਂ ਪਲੱਸ ਟੂ ਤੋਂ ਬਾਅਦ ਕੀਤੀ ਹੈ ਤਾਂ ਤੁਸੀਂ ਹੈਲਪਰ ਲਈ ਜਾਓ। ਅੱਛਾ, ਅੱਗੇ ਅਮਨਦੀਪ ਵਿਰਕ ਜੀ ਪੁੱਛ ਰਹੇ ਨੇ, ਸਰ ਜੀ ਪੋਸਟ 'ਚ ਫਰੀਡਮ ਫਾਈਟਰ ਦੀ ਸੀਟ ਨਹੀਂ ਦਿੱਤੀ ਕਿਉਂ, ਪਲੀਜ਼ ਰਿਪਲਾਈ ਸਰ ਜੀ। ਦੇਖੋ, ਫਰੀਡਮ ਫਾਈਟਰ ਦਾ ਡੈਫੀਨਿਟਲੀ ਕੋਟਾ ਪੰਜਾਬ ਦੀਆਂ ਭਰਤੀਆਂ 'ਚ ਮਿਲਦਾ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਮੈਂ ਬਹੁਤ ਜਲਦੀ ਤੁਹਾਡੇ ਨਾਲ ਪੀ ਟ੍ਰਿਪਲ ਐਸ ਬੀ ਦੀ ਇੱਕ ਵੈਕੈਂਸੀ ਸ਼ੇਅਰ ਕਰਨ ਵਾਲਾ ਵਾਂ, ਉਹਦੇ ਵਿੱਚ ਵੀ ਮੈਂ ਦੱਸਿਆ ਕਿ ਫਰੀਡਮ ਫਾਈਟਰ ਦਾ ਅਲੱਗ ਕੋਟਾ ਹੈ। ਲੇਕਿਨ ਆਂਗਣਵਾੜੀ ਦੇ ਵਿੱਚ ਉਹਨਾਂ ਨੇ ਸਿਰਫ ਇੱਕ ਹੀ ਕੰਡੀਸ਼ਨ ਰੱਖੀ ਹੈ, ਫੀਮੇਲ। ਤਾਂ ਕਾਸਟ ਚੈੱਕ ਕੀਤੀ ਜਾਏਗੀ ਜਨਰਲ, ਐਸਸੀ, ਬੀਸੀ, ਬਾਕੀ ਚਾਹੇ ਤੁਸੀਂ ਫਰੀਡਮ ਫਾਈਟਰ ਹੋ ਚਾਹੇ ਆਮ ਪਰਸਨ ਹੋ, ਕੋਈ ਦਿੱਕਤ ਨਹੀਂ ਹੈ। ਇਸ ਕਰਕੇ ਇਹਦੇ ਵਿੱਚ ਜਿਹੜਾ ਫਰੀਡਮ ਫਾਈਟਰ ਦਾ ਕੋਟਾ ਹੈ ਇਹ ਨਹੀਂ ਮਿਲੇਗਾ ਤੁਹਾਨੂੰ, ਠੀਕ ਹੈ ਜੀ, ਆਂਗਣਵਾੜੀ ਦੇ ਵਿੱਚ। ਅੱਛਾ, ਨੈਕਸਟ ਆ ਗਿਆ ਪੇ ਲੈਵਲ ਕੀ ਰਹੇਗਾ ਵਰਕਰ ਲਈ। ਪੇ ਲੈਵਲ ਮੈਂ ਤੁਹਾਨੂੰ ਆਲਰੇਡੀ ਵੈਸੇ ਦੱਸ ਚੁੱਕਾ ਵਾਂ। ਅੱਛਾ, ਨੈਕਸਟ ਚੱਲਦੇ ਹਾਂ। ਸਰ ਪੰਜਾਬ ਸਕੂਲ ਲਾਇਬ੍ਰੇਰੀ ਵੈਕੈਂਸੀ ਕਦੋਂ ਤੱਕ ਆਉਣੀ ਆ? ਓਕੇ, ਤੋ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਯਾਨੀ ਪੀਐਸਈਬੀ ਦੇ ਵਿੱਚ ਹਾਲੇ ਤੱਕ ਤਾਂ ਲਾਇਬ੍ਰੇਰੀ ਲਾਇਬ੍ਰੇਰੀਅਨ ਦੀ ਵੈਕੈਂਸੀ ਦਾ ਕੋਈ ਨੋਟਿਸ ਨਹੀਂ ਆਇਆ ਹਾਲੇ ਤੱਕ ਸਾਡੇ ਕੋਲ। ਹਾਂ, ਅਗਰ ਤੁਸੀਂ ਪੰਜਾਬ ਦੇ ਹੋ ਤਾਂ ਮੈਂ ਇੱਕ ਵੀਡੀਓ ਪਾਈ ਸੀ ਇਸ ਤੋਂ ਪਹਿਲਾਂ ਕੇਵੀਐਸ ਐਨਵੀਐਸ ਵਾਲੀ, ਠੀਕ ਹੈ, ਸਰ ਜਿਹੜੇ ਸਰਕਾਰੀ ਸਕੂਲ ਹੁੰਦੇ ਪੰਜਾਬ ਦੇ, ਉਹਦੇ ਵਿੱਚ ਵੀ ਲਾਇਬ੍ਰੇਰੀਅਨ ਦੀ ਵੈਕੈਂਸੀ ਹੈਗੀ ਸੀ, ਉੱਥੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਲਈ ਹਾਲੇ ਤੁਹਾਨੂੰ ਵੇਟ ਹੀ ਕਰਨਾ ਪਏਗਾ।
ਅੱਛਾ, ਨੈਕਸਟ ਆ ਗਏ ਅਮਨਦੀਪ ਧਾਲੀਵਾਲ ਜੀ, ਉਹ ਕਹਿ ਰਹੇ ਨੇ, ਸਾਡੇ ਪਿੰਡ 'ਚ ਤਾਂ ਪੋਸਟ ਨਹੀਂ ਆਈ, ਅਸੀਂ ਵੇਟ ਕਰ ਰਹੇ ਸੀ। ਸੌਰੀ, ਮੈਂ ਇਸ ਲਈ ਮਾਫੀ ਚਾਹਾਂਗਾ, ਲੇਕਿਨ ਮੈਂ ਇਹਦੇ ਲਈ ਜ਼ਿੰਮੇਵਾਰ ਨਹੀਂ ਹਾਂ। ਭਗਵੰਤ ਮਾਨ ਸਾਹਿਬ ਜਾਂ ਫਿਰ ਜੋ ਜਿਨ੍ਹਾਂ ਨੇ ਵੀ ਮਤਲਬ ਇਹ ਪੋਸਟਾਂ ਕੱਢੀਆਂ, ਉਹੀ ਜ਼ਿੰਮੇਵਾਰ ਨੇ। ਐਂਡ ਇਸ ਕਰਕੇ ਨਹੀਂ ਆਈ ਕਿਉਂਕਿ ਤੁਹਾਡੇ ਪਿੰਡ ਦਾ ਕੋਈ ਵੀ ਪਾਰਟਿਕੂਲਰ ਪਰਸਨ, ਕੋਈ ਵੀ ਲੇਡੀ, ਕੋਈ ਵੀ ਫੀਮੇਲ ਰਿਟਾਇਰ ਨਹੀਂ ਹੋਈ। ਜਦੋਂ ਤੁਹਾਡੇ ਪਿੰਡ 'ਚ ਆਂਗਣਵਾੜੀ 'ਚ ਕੋਈ ਰਿਟਾਇਰ ਹੋ ਜਾਏਗਾ, ਫਿਰ ਤੁਹਾਡੇ ਪਿੰਡ 'ਚ ਵੀ ਪੋਸਟ ਆ ਜਾਏਗੀ, ਫਿਕਰ ਨਾ ਕਰੋ। ਅੱਛਾ ਜੀ, ਨੈਕਸਟ ਲਿਖਿਆ, ਏਜ ਕਿੰਨੀ ਹੋਣੀ ਚਾਹੀਦੀ ਹੈ? ਇਹ ਚੀਜ਼ ਤਾਂ ਮੈਂ ਵੀਡੀਓ 'ਚ ਪਹਿਲਾਂ ਹੀ ਦੱਸ ਚੁੱਕਾ ਹਾਂ ਕਿ ਬਈ ਜੇ ਜਨਰਲ ਹੈ, ਅਠਾਰਾਂ ਤੋਂ ਸੈਂਤੀ ਸਾਲ ਦੇ ਵਿੱਚ ਵਿੱਚ, ਠੀਕ ਹੈ ਜੀ। ਐਂਡ ਜੇ ਐਸਸੀਬੀਸੀ ਹੈ, ਫਿਰ ਆਬਵੀਅਸਲੀ ਜੋ ਹੈ ਬਤਾਲੀ, ਮਤਲਬ ਬਤਾਲੀ ਸਾਲ ਤੱਕ ਦੀ ਏਜ ਲਿਮਿਟ ਹੈ। ਇਹ ਤਾਂ ਮੈਂ ਪਹਿਲਾਂ ਹੀ ਦੱਸਿਆ ਸੀ। ਨੈਕਸਟ ਲਿਖਿਆ ਹੈ, ਨਰਿੰਦਰ ਕੁਮਾਰ ਜੀ ਲਿਖ ਰਹੇ ਨੇ ਕਿ ਸਰ, ਡਾਕੂਮੈਂਟ ਕੀ ਕੀ ਲੱਗਣਗੇ? ਦੇਖੋ, ਆਂਗਣਵਾੜੀ ਦੇ ਨਾਲ ਡਾਕੂਮੈਂਟ ਕੀ ਕੀ ਲੱਗਣੇ, ਇਹ ਤਾਂ ਬਹੁਤ ਹੀ ਈਜ਼ੀ ਕੁਐਸਚਨ ਹੈ। ਜੇ ਤਾਂ ਤੁਸੀਂ ਪਲੱਸ ਟੂ ਦੇ ਬੇਸ ਤੇ ਅਪਲਾਈ ਕੀਤਾ ਹੈ, ਫਿਰ ਤੁਹਾਡਾ ਟੈਂਥ ਲੱਗੇਗਾ, ਟਵੈਲਥ ਲੱਗੇਗਾ, ਆਧਾਰ ਕਾਰਡ ਲੱਗੇਗਾ, ਪੈਨ ਕਾਰਡ, ਵੋਟਰ ਕਾਰਡ, ਠੀਕ ਹੈ, ਇਹ ਸਾਰੇ ਡਾਕੂਮੈਂਟਸ ਲੱਗਣਗੇ। ਐਂਡ ਰੈਜ਼ੀਡੈਂਸ ਸਰਟੀਫਿਕੇਟ ਹੋਣਾ ਜ਼ਰੂਰੀ ਹੈ ਤੁਹਾਡੇ ਕੋਲ। ਇਸ ਤੋਂ ਇਲਾਵਾ ਜਿਹੜੇ ਪਿੰਡ ਤੋਂ ਤੁਸੀਂ ਅਪਲਾਈ ਕਰ ਰਹੇ ਹੋ, ਉਹ 'ਚ ਵੈਕੈਂਸੀ ਹੋਣਾ ਜ਼ਰੂਰੀ ਹੈ, ਪਹਿਲੀ ਗੱਲ। ਐਂਡ ਦੂਸਰੀ ਗੱਲ, ਦੋ ਪ੍ਰੂਫ ਹੋਣੇ ਚਾਹੀਦੇ ਨੇ ਤੁਹਾਡੇ ਕੋਲ ਉਸ ਚੀਜ਼ ਦੇ। ਅਗਰ ਤੁਸੀਂ ਲੜਕੀ ਹੋ ਤੇ ਮੈਨੂੰ ਸੁਣ ਰਹੇ ਹੋ ਐਂਡ ਨਵੇਂ ਨਵੇਂ ਵਿਆਹ ਕੇ ਆਪਣੇ ਸਹੁਰੇ ਆਏ ਹੋ, ਹਾਲੇ ਤੁਹਾਡੇ ਵਿਆਹ ਨੂੰ ਲੈਟਸ ਸੇ ਇੱਕ ਦੋ ਮਹੀਨੇ ਹੀ ਹੋਏ ਆ, ਤਾਂ ਫਿਰ ਤੁਹਾਨੂੰ ਬੇਟਾ ਇਹ ਕਰਨਾ ਪਏਗਾ ਕਿ ਆਪਣੇ ਡਾਕੂਮੈਂਟਸ ਜਲਦੀ ਤੋਂ ਜਲਦੀ ਰੈਡੀ ਕਰਨੇ ਪੈਣਗੇ, ਠੀਕ ਹੈ। ਯਾਨੀ ਕਿ ਤੁਹਾਡੀ ਇੰਟਰਵਿਊ ਡੇਟ ਤੋਂ ਪਹਿਲਾਂ ਪਹਿਲਾਂ ਤੁਹਾਡੇ ਓਰੀਜਨਲ ਡਾਕੂਮੈਂਟ ਰੈਡੀ ਹੋ ਜਾਣੇ ਚਾਹੀਦੇ ਨੇ, ਫੇਰ ਹੀ ਇਹ ਪੋਸੀਬਿਲਿਟੀ ਹੈ ਕਿ ਤੁਹਾਨੂੰ ਉਹ ਰੱਖਣਗੇ। ਜੋ ਵੀ ਤੁਹਾਡੇ ਹਸਬੈਂਡ ਦੇ ਡਾਕੂਮੈਂਟ ਨੇ, ਉਹਨਾਂ ਦੀ ਹੈਲਪ ਨਾਲ ਤੁਸੀਂ ਆਪਣੇ ਡਾਕੂਮੈਂਟ ਬਣਵਾ ਸਕਦੇ ਹੋ। ਅੱਛਾ ਜੀ, ਪੇਮੈਂਟ ਕਿੰਨੀ ਹੁੰਦੀ ਆ, ਲਵੀ ਗਿੱਲ ਜੀ ਪੁੱਛ ਰਹੇ ਨੇ, ਇਹਦਾ ਮੈਂ ਆਨਸਰ ਆਲਰੇਡੀ ਦੇ ਦਿੱਤਾ ਹੈ। ਸੁਖਜੀਤ ਜੀ ਲਿਖ ਰਹੇ ਨੇ, "Thank you so much for information." ਤੁਹਾਡਾ welcome ਹੈ ਜੀ, ਕੋਈ ਗੱਲ ਨਹੀਂ। ਅੱਛਾ, ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਹਾਂਜੀ, ਸਿਮਰਨਜੀਤ ਕੌਰ ਜੀ ਲਿਖ ਰਹੇ ਨੇ, "Sir, only married should apply for this post?" ਯਾਨੀ ਉਹ ਕਹਿਣਾ ਚਾਹੁੰਦੇ ਨੇ ਕਿ ਇਕੱਲੇ ਮੈਰਿਡ ਹੀ ਕਰ ਸਕਦੇ ਨੇ। ਨਹੀਂ ਜੀ, ਅਨਮੈਰਿਡ ਵੀ ਕਰ ਸਕਦੇ ਨੇ। ਫੀਮੇਲ ਹੋਣਾ ਜ਼ਰੂਰੀ ਹੈ, ਮੈਰਿਡ ਜਾਂ ਅਨਮੈਰਿਡ ਦਾ ਕੋਈ ਚੱਕਰ ਨਹੀਂ ਹੈ, ਠੀਕ ਹੈ ਜੀ। ਅੱਛਾ, ਮੋਸਟ ਆਫ ਦਾ ਲੋਕਾਂ ਨੇ ਇੱਕ ਕਮੈਂਟ ਜ਼ਰੂਰ ਕੀਤਾ ਹੈ ਕਿ ਸਰ, ਇੰਟਰਵਿਊ ਕੁਐਸਚਨ ਦੀ ਵੀਡੀਓ ਜ਼ਰੂਰ ਬਣਾਓ ਜੀ। ਇਹ ਸਾਰਿਆਂ ਨੇ ਕਮੈਂਟ ਕੀਤਾ, ਕਾਫੀ ਸਾਰੇ ਕਮੈਂਟਸ ਆਏ, ਤਾਂ ਮੈਂ ਰਿਸਰਚ ਸ਼ੁਰੂ ਕਰਤੀ ਇਹਦੇ ਉੱਪਰ। ਅੱਗੇ ਪੈਸਾ ਬਣਾਓ, ਪੈਸਾ ਬਣਾਓ ਜੀ, ਮਤਲਬ ਇਹ ਕਿਸੇ ਨੇ ਵੈਸੇ ਇਸ ਨਾਮ ਤੇ ਆਈਡੀ ਬਣਾਈ ਹੈ, ਪੈਸਾ ਬਣਾਓ ਜੀ ਲਿਖ ਰਹੇ ਨੇ, ਡੋਮਿਸਾਈਲ ਸਰਟੀਫਿਕੇਟ ਜ਼ਰੂਰੀ ਹੈ? ਹਾਂਜੀ, ਬਿਲਕੁਲ ਜੀ, ਡੋਮਿਸਾਈਲ ਸਰਟੀਫਿਕੇਟ ਤਾਂ ਡੈਫੀਨਿਟਲੀ ਜ਼ਰੂਰੀ ਹੈ। ਪੰਜਾਬ ਦੀ ਕਿਸੇ ਵੀ ਵੈਕੈਂਸੀ ਨੂੰ ਫਿਲ ਕਰਨ ਲਈ ਇਹ ਇਹ ਸਰਟੀਫਿਕੇਟ ਤਾਂ ਜ਼ਰੂਰੀ ਹੁੰਦਾ ਹੈ। ਜਿਹਨਾਂ ਨੂੰ ਨਹੀਂ ਪਤਾ, ਕਚਹਿਰੀ ਤੋਂ ਬਹੁਤ ਜਲਦੀ ਐਂਡ ਬਹੁਤ ਮਾਮੂਲੀ ਜਿਹੀ ਫੀਸ ਤੇ ਸਰਟੀਫਿਕੇਟ ਬਣ ਜਾਂਦਾ ਹੈ। ਅੱਛਾ ਜੀ, ਅੱਗੇ ਚਲੋ। ਸਿੰਘ ਸਰਦਾਰ ਜੀ ਲਿਖ ਰਹੇ ਨੇ, ਇੰਟਰਵਿਊ 'ਚ ਕਿਵੇਂ ਨੰਬਰ ਲੱਗਣੇ, ਮਤਲਬ ਇੰਟਰਵਿਊ 'ਚ ਨੰਬਰ ਕਿਹੜੇ ਬੇਸ ਤੇ ਲਾਉਣੇ ਆ? ਦੇਖੋ, ਪਹਿਲਾਂ ਤੇ ਤੁਹਾਡੀ ਡਾਕੂਮੈਂਟੇਸ਼ਨ ਦੇ ਬੇਸ ਤੇ ਕੁਝ ਨੰਬਰ ਦੇਣਗੇ ਉਹ, ਐਂਡ then ਤੁਹਾਡੀ ਲੈਣਗੇ ਇੰਟਰਵਿਊ।
ਇੰਟਰਵਿਊ ਦੇ ਬੇਸ ਤੇ ਤੁਹਾਡੀ you know knowledge ਵਗੈਰਾ ਚੈੱਕ ਕੀਤੀ ਜਾਏਗੀ ਲੜਕੀਆਂ ਦੀ, ਐਂਡ ਫਿਰ ਦੇਖਿਆ ਜਾਏਗਾ ਕਿ ਹਾਂ, ਕੌਣ ਇਸ ਪੋਸਟ ਲਈ ਬਿਲਕੁਲ ਸੂਟੇਬਲ ਹੈ। ਬਾਕੀ ਇੰਟਰਵਿਊ ਵਾਲੀ ਵੀਡੀਓ ਜਦੋਂ ਆਏਗੀ, ਉਹਨੂੰ ਤੁਸੀਂ ਜ਼ਰੂਰ ਵੇਖ ਲਿਓ, ਤੇ ਉਹਦੇ ਵਿੱਚ ਨਾ ਮੈਂ ਕਾਫੀ ਸਾਰਾ ਪੋਰਸ਼ਨ ਕਵਰ ਕਰਾਂਗਾ, ਕਿ ਕਾਫੀ ਸਾਰਾ ਕੀ ਮਤਲਬ ਸੌ ਪਰਸੈਂਟ ਹੀ ਪੋਰਸ਼ਨ ਕਵਰ ਕਰਾਂਗਾ ਕਿ ਕਿਸ ਤਰ੍ਹਾਂ ਦੇ ਕੁਐਸਚਨ ਉੱਥੇ ਪੁੱਛਦੇ ਨੇ। ਆਲਰੇਡੀ ਰਿਸਰਚ ਇੱਥੇ ਸਟਾਰਟ ਕਰ ਦਿੱਤੀ ਹੈ ਮੈਂ, ਐਂਡ ਆਲਰੇਡੀ ਮੈਂ ਉਹਨਾਂ ਨੂੰ ਫੋਨ ਕਰਕੇ ਵੀ ਪੁੱਛਣਾ ਸ਼ੁਰੂ ਕਰਤਾ ਹੈ ਕਿ ਸਰ, ਕੁਛ ਹਿੰਟ ਦਿਓ, ਐਂਡ ਫਿਰ ਪਿਛਲੀਆਂ ਵੀਡੀਓਜ਼ ਵਗੈਰਾ ਦੇਖ ਕੇ ਸਾਰਾ ਕੁਝ ਕਰਕੇ ਮੈਂ ਚੈੱਕ ਕਰਾਂਗਾ। ਅੱਛਾ, ਨੈਕਸਟ ਹੈ ਜੀ, ਬਾਕੀ ਜ਼ਿਆਦਾ ਇਹੀ ਆ ਰਹੇ ਨੇ। ਅੱਛਾ ਹਾਂ, ਆਹ ਕੁਐਸਚਨ ਬਹੁਤ ਇੰਪੋਰਟੈਂਟ ਹੈ। ਗੁਰਵਿੰਦਰ ਕੌਰ ਜੀ ਨੇ ਪੁੱਛਿਆ ਹੈ, ਸਰ ਤੁਸੀਂ ਦੱਸ ਸਕਦੇ ਹੋ ਇਸ ਫੀਲਡ ਵਿੱਚ ਸੁਪਰਵਾਈਜ਼ਰ ਸੁਪਰਵਾਈਜ਼ਰ ਵੈਕੈਂਸੀ ਕਦੋਂ ਆਏਗੀ? ਇਹ ਬਹੁਤ ਇੰਪੋਰਟੈਂਟ ਸੀ ਕਵਰ ਕਰਨਾ ਮੇਰੇ ਲਈ। Thank you Gurvinder ਜੀ, ਏਡੇ ਵਧੀਆ ਕੁਐਸਚਨ ਲਈ ਸਭ ਤੋਂ ਪਹਿਲਾਂ। ਐਂਡ ਸੈਕਿੰਡ ਚੀਜ਼ ਇਹ ਆ ਕਿ ਦੇਖੋ, ਆਂਗਣਵਾੜੀ ਵਰਕਰ ਤੇ ਆਂਗਣਵਾੜੀ ਹੈਲਪਰ, ਇਸ ਤੋਂ ਇਲਾਵਾ ਇੱਕ ਹੋਰ ਪੋਸਟ ਜਿਹੜੀ ਆਂਗਣਵਾੜੀ 'ਚ ਬਹੁਤ ਇੰਪੋਰਟੈਂਟ ਹੁੰਦੀ ਹੈ, ਉਹ ਹੁੰਦੀ ਹੈ ਆਂਗਣਵਾੜੀ ਸੁਪਰਵਾਈਜ਼ਰ ਦੀ। ਠੀਕ ਹੈ ਜੀ, ਹੋ ਗਿਆ। ਅੱਛਾ, ਹੁਣ ਉਹ ਪੋਸਟ ਕਦੋਂ ਆਏਗੀ, ਇਹਦੇ ਬਾਰੇ ਮੈਂ ਥੋੜਾ ਜਿਹਾ ਇੱਕ ਸਸਪੈਂਸ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ। ਕੋਈ ਸਮਾਂ ਹੁੰਦਾ ਸੀ ਜਦੋਂ ਆਂਗਣਵਾੜੀ ਹੈਲਪਰ ਜਿਹੜੇ ਆ ਦਸਵੀਂ ਬੇਸ ਤੇ ਤੇ ਆਂਗਣਵਾੜੀ ਵਰਕਰ ਜਿਹੜੇ ਬਾਰ੍ਹਵੀਂ ਬੇਸ ਤੇ ਵੀ ਰੱਖ ਲਏ ਜਾਂਦੇ ਸੀ। ਉਹ ਵੀ ਇੱਕ ਸਮਾਂ ਹੁੰਦਾ ਸੀ, ਹਾਲਾਂਕਿ ਮੈਂ ਬਹੁਤ ਪੁਰਾਣੇ ਸਮੇਂ ਦੀ ਗੱਲ ਕਰਨ ਡਿਆ, ਲੇਕਿਨ ਹੁੰਦਾ ਸੀ। ਉਦੋਂ ਫਿਰ ਗ੍ਰੈਜੂਏਸ਼ਨ ਦੇ ਬੇਸ ਤੇ ਸੁਪਰਵਾਈਜ਼ਰ ਰੱਖੇ ਜਾਂਦੇ ਸੀ। ਹੁਣ ਕਿਉਂਕਿ ਵਰਕਰ ਸੁਪਰਵਾਈਜ਼ਰ ਜਿਹੜੇ ਆ ਗ੍ਰੈਜੂਏਸ਼ਨ ਦੇ ਬੇਸ ਤੇ, ਹੈਲਪਰ ਪਲੱਸ ਟੂ ਦੇ ਬੇਸ ਤੇ, ਤਾਂ ਮੈਂ ਇਹ ਨਹੀਂ ਕਹਿਣਾ ਚਾਹ ਰਿਹਾ ਕਿ ਸੁਪਰਵਾਈਜ਼ਰ ਦੀ ਵੈਕੈਂਸੀ ਖਤਮ ਹੀ ਹੋ ਗਈ ਹੈ। ਨਹੀਂ, ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ, ਸੁਪਰਵਾਈਜ਼ਰ ਦੀ ਵੈਕੈਂਸੀਜ਼ ਵੀ ਜਲਦੀ ਆਉਣ ਦੀ ਸੰਭਾਵਨਾ ਹੈ। ਆਫੀਸ਼ੀਅਲੀ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਇਹਦੇ ਬਾਰੇ ਜਦੋਂ ਵੀ ਜਾਣਕਾਰੀ ਮੇਰੇ ਹੱਥ ਲੱਗਦੀ ਹੈ ਦੱਸ ਦਾਂਗਾ, ਕਿਉਂਕਿ ਕਾਫੀ ਰਿਸਰਚ ਤੋਂ ਬਾਅਦ ਕੁਝ ਨੰਬਰ ਮੇਰੇ ਹੱਥ ਲੱਗੇ ਜਿਨ੍ਹਾਂ ਨੂੰ ਮੈਂ ਸਾਰੀ ਇਨਫੋਰਮੇਸ਼ਨ ਲੈ ਸਕਦਾ ਵਾਂ। ਤਾਂ ਸੁਪਰਵਾਈਜ਼ਰ ਦਾ ਮੈਂ ਤੁਹਾਨੂੰ ਕਨਫਰਮ ਕਰਕੇ ਦੱਸ ਦਾਂਗਾ। ਬਸ ਇੱਕ ਗੱਲ ਨੋਟ ਕਰ ਲਓ, ਸੁਪਰਵਾਈਜ਼ਰ ਵਾਸਤੇ ਤੁਹਾਨੂੰ ਗ੍ਰੈਜੂਏਸ਼ਨ ਦੇ ਨਾਲ ਨਾਲ ਕੁਝ ਕੰਪਿਊਟਰ 'ਚ ਮੁਹਾਰਤ ਵੀ ਹੋਣੀ ਚਾਹੀਦੀ ਹੈ, ਪਹਿਲੀ ਚੀਜ਼। ਸੈਕਿੰਡ ਚੀਜ਼ ਇਹ ਆ ਕਿ ਉਹ ਵੈਕੈਂਸੀ 'ਚ ਇਦਾਂ ਨਹੀਂ ਹੁੰਦਾ ਕਿ ਬਈ ਪਿੰਡ ਦੀ ਹੀ ਭਰ ਸਕਦੇ, ਉਹ ਫਿਰ ਕੋਈ ਵੀ ਭਰ ਸਕਦਾ ਹੈ। ਠੀਕ ਹੈ, ਕਿਉਂਕਿ ਸੁਪਰਵਾਈਜ਼ ਕਰਨਾ ਹੁੰਦਾ ਤਾਂ ਬਾਹਰੋਂ ਪਿੰਡੋਂ ਆ ਕੇ ਵੀ ਸੁਪਰਵਾਈਜ਼ ਕਰ ਸਕਦੇ ਆ। ਠੀਕ ਹੈ, ਉਹ 'ਚ ਉਹ 'ਚ ਕੰਡੀਸ਼ਨ ਨਹੀਂ ਹੁੰਦੀ ਕਿ ਪਿੰਡ ਦਾ ਹੀ ਭਰ ਸਕਦਾ ਹੈ। ਠੀਕ ਹੈ, ਇਹ ਕੰਡੀਸ਼ਨ ਮੈਨੂੰ ਕਿਤੇ ਨਾ ਕਿਤੇ ਆਬਜੈਕਸ਼ਨੇਬਲ ਵੀ ਲੱਗਦੀ ਹੈ ਕਿ ਵੀ ਪਿੰਡ ਦਾ ਬੰਦਾ ਹੀ ਵੈਕੈਂਸੀ ਫਿਲ ਕਰ ਸਕਦਾ ਹੈ, ਕਿਉਂਕਿ ਮੰਨ ਲਓ ਥੋੜਾ ਪਿੰਡ ਤੋਂ ਦੂਰ ਰਹਿੰਦਾ ਹੈ ਲੇਕਿਨ ਉਹ ਜ਼ਿਆਦਾ ਸੂਟੇਬਲ ਹੈ, ਤਾਂ ਉਹਨੂੰ ਰੱਖਣ ਦੀ ਬਜਾਏ ਉਹਨੂੰ ਰੱਖ ਲੈਂਦੇ ਜਿਹੜਾ ਉਸ ਪਿੰਡ ਦਾ ਹੀ ਹੈ। ਠੀਕ ਹੈ ਜੀ, ਤੋ ਸੁਪਰਵਾਈਜ਼ਰ ਦੀ ਵੈਕੈਂਸੀ ਵੀ ਜਲਦੀ ਹੀ ਉਮੀਦ ਹੈ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਐਂਡ ਆਪਾਂ ਉਹਦੇ ਉੱਪਰ ਵੀ ਫਿਰ ਗੱਲ ਕਰਾਂਗੇ। ਠੀਕ ਹੈ ਜੀ, ਫਿਲਹਾਲ ਤੁਸੀਂ ਇਹ ਸਮਝੋ ਕਿ ਗ੍ਰੈਜੂਏਸ਼ਨ ਦੇ ਨਾਲ ਨਾਲ ਆਪਣੀਆਂ ਕੰਪਿਊਟਰ ਸਕਿੱਲਸ ਥੋੜੀਆਂ ਠੀਕ ਕਰ ਲਿਓ। ਅੱਛਾ, ਨੈਕਸਟ ਆ ਗਿਆ, ਚੌਧਰੀ ਜੀ ਲਿਖ ਰਹੇ ਨੇ, ਐਪਲੀਕੇਸ਼ਨ ਤੇ ਆ ਨਹੀਂ ਰਿਹਾ ਸਰ। ਦੇਖੋ, ਇਹਦਾ ਕੋਈ ਐਪਲੀਕੇਸ਼ਨ ਨਹੀਂ ਹੈ, ਡਿਸਕ੍ਰਿਪਸ਼ਨ ਬਾਕਸ ਦੁਬਾਰਾ ਚੈੱਕ ਕਰੋ। ਇੱਕ Apply Online ਦਾ ਲਿੰਕ ਮੈਂ ਅੱਜ ਸਵੇਰੇ ਪੋਸਟ ਕੀਤਾ ਹੈ। ਜੀ ਵੀਡੀਓ ਮੈਂ ਪਾਈ ਸੀ ਕੱਲ ਰਾਤੀ ਐਂਡ ਲਿੰਕ ਮੈਂ ਪੋਸਟ ਕੀਤਾ ਅੱਜ ਸਵੇਰੇ, ਤਾਂ ਹੋ ਸਕਦਾ ਤੁਸੀਂ ਕੱਲ ਰਾਤੀ ਚੈੱਕ ਕੀਤੀ ਹੋਵੇ, ਉਦੋਂ ਅਪਲਾਈ ਔਨ the link ਨਾ ਸ਼ੋ ਰਿਹਾ ਹੋਵੇ, ਕਿਉਂਕਿ ਆਬਵੀਅਸਲੀ ਇਹ ਅੱਜ ਸਵੇਰੇ ਹੀ ਵੈਕੈਂਸੀ ਆਈ ਸੀ। ਤਾਂ ਹੁਣ ਮੈਂ ਲਿੰਕ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਤਾ ਹੈ, ਹੁਣ ਤੁਸੀਂ ਚੈੱਕ ਕਰ ਲਓ, ਲਿੰਕ ਤੁਹਾਨੂੰ ਜਿਹੜਾ ਉਹ ਦਿਖ ਜਾਏਗਾ। ਅੱਛਾ, ਅਗੇਨ ਇੱਕ ਕੁਐਸਚਨ ਆਇਆ ਵਾ ਜਗਦੀਪ ਜੀ ਦਾ, ਜਿਸ ਪਿੰਡ ਦੀ ਪੋਸਟ ਖਾਲੀ ਨਹੀਂ ਹੈ, ਉਹ ਕਿਸੇ ਹੋਰ ਪਿੰਡ ਦੀ ਪੋਸਟ ਅਪਲਾਈ ਕਰ ਸਕਦਾ ਹੈ? ਨਹੀਂ ਅਪਲਾਈ ਕਰ ਸਕਦਾ ਜੀ, ਮੈਂ ਪਹਿਲੇ ਦੱਸਦਾ ਤੁਹਾਨੂੰ। ਅੱਗੇ ਆ ਗਿਆ ਜੀ ਗੀਤ ਘਾਰੂ ਜੀ ਕਹਿ ਰਹੇ ਨੇ, ਟਵੈਲਥ ਮਤਲਬ ਬਾਰ੍ਹਵੀਂ ਪਲੱਸ ਏਐਨਐਮ ਹੈ, ਉਹ ਆਂਗਣਵਾੜੀ ਵਰਕਰ ਜਾਂ ਆਂਗਣਵਾੜੀ ਹੈਲਪਰ ਕਿਹੜੀ ਪੋਸਟ ਫਿਲ ਕਰਨ? ਦੇਖੋ, ਏਐਨਐਮ ਕੋਈ ਡਿਗਰੀ ਨਹੀਂ ਹੈ ਬੱਚੇ, ਏਐਨਐਮ ਕੋਈ ਡਿਗਰੀ ਨਹੀਂ ਹੈ ਜਿਹਦੇ ਬੇਸ ਤੇ ਤੁਸੀਂ ਗ੍ਰੈਜੂਏਸ਼ਨ ਸਮਝ ਕੇ ਇਹਨੂੰ ਤੇ ਆਂਗਣਵਾੜੀ ਵਰਕਰ 'ਚ ਅਪਲਾਈ ਕਰ ਦਿਓ, ਠੀਕ ਹੈ? ਇਹਦੇ ਲਈ ਤੁਹਾਨੂੰ ਹੈਲਪਰ ਦੀ ਹੀ ਵੈਕੈਂਸੀ ਅਪਲਾਈ ਕਰਨੀ ਪੈਣੀ ਹੈ, ਇਹ ਪੱਕੀ ਗੱਲ ਹੈ। ਨੈਕਸਟ ਆ ਗਿਆ ਨੀਤੂ ਜੀ। ਨੀਤੂ ਜੀ ਕਹਿ ਰਹੇ ਨੇ, ਸਰ ਜੀ ਮੇਰਾ ਵੋਟਰ ਕਾਰਡ ਨਹੀਂ ਹੈ, ਕੀ ਮੈਂ ਫਾਰਮ ਭਰ ਸਕਦੀ ਹਾਂ ਪਲੱਸ ਟੂ ਬੇਸ ਤੇ? ਨੀਤੂ ਜੀ, ਫਾਰਮ ਤਾਂ ਤੁਸੀਂ ਭਰ ਸਕਦੇ ਹੋ, ਇਹ 'ਚ ਕੋਈ ਸ਼ੱਕ ਨਹੀਂ ਹੈ, ਲੇਕਿਨ ਜਿਸ ਦਿਨ ਤੁਹਾਡੀ ਇੰਟਰਵਿਊ ਹੋਈ, ਜੇ ਤੁਸੀਂ ਸਿਲੈਕਟ ਹੁੰਦੇ ਹੋ, ਉਦੋਂ ਤੱਕ ਤੁਹਾਨੂੰ ਵੋਟਰ ਕਾਰਡ ਡੈਫੀਨਿਟਲੀ ਬਣਾ ਲੈਣਾ ਚਾਹੀਦਾ ਹੈ। ਤਾਂ ਮੈਂ ਤੁਹਾਨੂੰ ਸੁਜੈਸਟ ਕਰਾਂਗਾ ਕਿ ਐਮ ਵੋਟਰ ਹੈਲਪਲਾਈਨ ਇੱਕ ਵੈਬਸਾਈਟ, ਇੱਕ ਐਪ ਹੈ, ਉਹਨੂੰ ਡਾਊਨਲੋਡ ਕਰ ਲਓ ਐਂਡ ਘਰ ਬੈਠੇ ਬੈਠੇ ਆਪਣਾ ਵੋਟਰ ਕਾਰਡ ਅਪਲਾਈ ਕਰ ਲਓ। ਪੰਤਾਲੀ ਡੇਜ਼ ਦੇ ਵਿੱਚ ਵਿੱਚ ਘਰ ਆ ਜਾਂਦਾ ਹੈ, ਯਾਨੀ ਤੁਹਾਡੀ ਇੰਟਰਵਿਊ ਤੋਂ ਪਹਿਲਾਂ ਪਹਿਲਾਂ ਤੁਹਾਡੇ ਘਰ ਆ ਜਾਏਗਾ, ਠੀਕ ਹੈ? ਐਮ ਵੋਟਰ ਹੈਲਪਲਾਈਨ ਕਿਸੇ ਵੀ ਐਂਡਰੋਇਡ ਫੋਨ ਤੇ ਸਰਚ ਕਰਿਓ, ਆਈਫੋਨ ਥੋੜਾ ਮਾੜਾ ਫੋਨ ਹੁੰਦਾ, ਉੱਤੇ ਵਧੀਆ ਸਰਚ ਨਹੀਂ ਹੁੰਦੀ। ਤਾਂ ਐਂਡਰੋਇਡ ਲਈ ਹੀ ਐਪਲੀਕੇਸ਼ਨ ਬਣਾਈ ਉਹਨਾਂ ਨੇ, ਆਈਫੋਨ ਲਈ ਐਪਲੀਕੇਸ਼ਨ ਨਹੀਂ ਬਣਾਈ। ਆਈਫੋਨ ਯੂਜ਼ਰਸ ਤੋਂ ਮੈਂ ਮਾਫੀ ਚਾਹੂੰਗਾ ਥੋੜੀ ਜਿਹੀ, ਮੈਂ ਮਾੜਾ ਕਹਿ ਮਾੜਾ ਨਹੀਂ ਸੀ, ਮਤਲਬ ਬਹੁਤ ਵਧੀਆ ਫੋਨ ਹੁੰਦਾ, ਉਹ 'ਚੋਂ ਐਪਲੀਕੇਸ਼ਨ ਚੱਲਦੀ ਨਹੀਂ ਹੈ। ਅੱਛਾ, ਨੈਕਸਟ ਆ ਗਿਆ, hello sir, please village, ward, block vacancy requirement the list we upload upload ਕਰ ਦਿਓ। ਬਿਲਕੁਲ ਸਹੀ ਕਿਹਾ ਜੀ ਤੁਸੀਂ। ਹੁਣੇ ਹੀ ਮੈਂ ਜਿਹੜੀ ਆ ਵੀਡੀਓ ਪਾਉਣ ਦੇ ਟਾਈਮ ਤੇ ਹੀ village, ward and block vacancy ਦੀ ਜਿਹੜੀ ਰਿਕੁਆਇਰਮੈਂਟ ਦੀ ਲਿਸਟ ਆ ਦੋਨਾਂ ਦੀ, ਆਂਗਣਵਾੜੀ ਵਰਕਰ ਦੀ ਵੀ, ਆਂਗਣਵਾੜੀ ਹੈਲਪਰ ਦੀ ਵੀ, ਇਨਫੈਕਟ ਮੇਰੇ ਕੋਲ ਕੰਬਾਈਨ ਲਿਸਟ ਦਾ ਵੀ ਲਿੰਕ ਹੈਗਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਾਂਗਾ, ਠੀਕ ਹੈ ਜੀ? ਇਸ ਚੀਜ਼ ਦੀ ਬਿਲਕੁਲ ਫਿਕਰ ਨਾ ਕਰੋ। ਕਰਨਦੀਪ ਸਿੰਘ ਜੀ ਕਹਿ ਰਹੇ ਨੇ, thanks sir. Welcome ਜੀ ਤੁਹਾਡਾ। ਅੱਛਾ, ਨੈਕਸਟ ਆ ਗਿਆ ਵਾ, ਸਰ ਹੈਲਪਰ ਲਈ ਇੰਟਰਵਿਊ ਵੀਡੀਓ ਬਣਾ ਦਿਓ। ਮੈਂ ਹੈਲਪਰ ਦੀ ਵੀ ਬਣਾ ਦਾਂਗਾ, ਵਰਕਰ ਦੀ ਵੀ ਬਣਾ ਦਾਂਗਾ, ਉਸ ਚੀਜ਼ ਦੇ ਪ੍ਰਤੀ ਬਿਲਕੁਲ ਬੇਫਿਕਰ ਹੋ ਜਾਓ ਤੁਸੀਂ। ਵੀਡੀਓ ਬਣਾ ਦਿਓ ਵਾਲੇ ਹੀ ਜ਼ਿਆਦਾ ਆਏ ਆ ਕਮੈਂਟ, ਸੈਲਰੀ ਕਿੰਨੀ ਹੋਏਗੀ, ਇਹ ਜ਼ਿਆਦਾ ਕਮੈਂਟ ਆਏ ਆ। ਇੱਕ ਅੰਗਰੇਜ਼ ਸਿੰਘ ਜੀ ਨੇ ਜਿਹੜੇ ਲਿਖ ਰਹੇ ਨੇ, ਸਰ ਮੈਂ ਗ੍ਰੈਜੂਏਸ਼ਨ ਕਰ ਰਹੀ ਹਾਂ। ਡੈਫੀਨਿਟਲੀ ਕਿਸੇ ਹੋਰ ਦੀ ਆਈਡੀ ਚਲਾ ਰਹੇ ਨੇ ਜੋ ਮੈਮ ਜਿਨ੍ਹਾਂ ਨੇ ਲਿਖਿਆ ਹੈ, ਸਰ ਮੈਂ ਗ੍ਰੈਜੂਏਸ਼ਨ ਕਰ ਰਹੀ ਹਾਂ, ਪਰ ਇੰਨਾ ਹੀ ਲਿਖਿਆ ਉਹਨਾਂ ਨੇ। ਮੈਨੂੰ ਲੱਗਦਾ ਇਹ ਪੁੱਛਣਾ ਚਾਹੁੰਦੇ ਨੇ ਕਿ ਸਰ ਮੈਂ ਗ੍ਰੈਜੂਏਸ਼ਨ ਕਰ ਰਹੀ ਹਾਂ, ਕੀ ਮੈਂ ਆਂਗਣਵਾੜੀ ਵਰਕਰ ਦੀ ਅਪਲਾਈ ਕਰ ਸਕਦੀ ਹਾਂ? ਦੇਖੋ ਅੰਗਰੇਜ਼ ਸਿੰਘ ਜੀ, ਇਦਾਂ ਵਾ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜੀ ਲਾਸਟ ਡੇਟ ਆ, ਉਹ ਤੋਂ ਪਹਿਲਾਂ ਜੇ ਤੁਸੀਂ ਨਹੀਂ ਪਾਸ ਕੀਤੀ ਆਪਣੀ ਗ੍ਰੈਜੂਏਸ਼ਨ, ਤਾਂ ਤੁਸੀਂ ਐਲੀਜੀਬਲ ਹੀ ਨਹੀਂ ਹੋ, ਠੀਕ ਹੈ? ਲਾਸਟ ਡੇਟ ਜਿਹੜੀ ਆ, ਉਹ ਤੋਂ ਪਹਿਲਾਂ ਪਹਿਲਾਂ ਜੇ ਤੁਸੀਂ ਗ੍ਰੈਜੂਏਸ਼ਨ ਪਾਸ ਕਰ ਲੈਂਦੇ ਹੋ, ਰਿਜ਼ਲਟ ਤੁਹਾਡੇ ਹੱਥ 'ਚ ਆ, ਫਿਰ ਤੁਸੀਂ ਐਲੀਜੀਬਲ ਹੋ। ਜੇ ਹਾਲੇ ਗ੍ਰੈਜੂਏਸ਼ਨ ਕਰ ਰਹੇ ਹੋ, ਫਿਰ ਤੁਸੀਂ ਡੈਫੀਨਿਟਲੀ ਐਲੀਜੀਬਲ ਨਹੀਂ ਹੋ। ਸੁਖਚੈਨ ਸਿੰਘ ਜੀ ਲਿਖ ਰਹੇ ਨੇ, ਮਾਸਟਰ ਕੇਡਰ ਭਰਤੀ ਕਦੋਂ ਆਏਗੀ? ਚਾਰ ਸਾਲ ਹੋ ਗਏ, ਬਹੁਤ ਸਟੂਡੈਂਟ ਦੀ ਓਵਰੇਜ ਹੋ ਗਈ ਹੈ ਤੇ ਕੁਝ ਦੀ ਹੋਣ ਵਾਲੀ। ਇੱਥੇ ਮੈਂ ਤੁਹਾਡੇ ਨਾਲ ਸਹਿਮਤ ਹਾਂ ਸੁਖਚੈਨ ਜੀ, ਕਾਫੀ ਚਾਰ ਸਾਲ ਤੋਂ ਵੀ ਜ਼ਿਆਦਾ ਇਨਫੈਕਟ ਹੋ ਗਏ ਨੇ ਐਂਡ ਮੈਂ ਵੀ ਵੇਟ ਕਰ ਰਿਹਾ ਤੁਹਾਡੇ ਨਾਲ ਨਾਲ ਮਾਸਟਰ ਕੇਡਰ ਦੀ ਭਰਤੀ। ਪਰ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੁੱਡ ਨਿਊਜ਼ ਦੇਣਾ ਚਾਹੂੰਗਾ, ਸ਼ਾਇਦ ਸਤਾਈ ਦਸੰਬਰ ਨੂੰ ਇਹ ਭਰਤੀ ਆ ਜੇ, ਜਿੰਨਾ ਮੈਨੂੰ ਮੇਰੇ ਸੋਰਸਿਸ ਤੋਂ ਪਤਾ ਲੱਗਾ ਹੈ। ਸਤਾਈ ਦਸੰਬਰ ਦੀ ਡੇਟ ਜਰਾ ਆਪਣੇ ਦਿਮਾਗ 'ਚ ਰੱਖਿਓ, ਇਹ ਤੋਂ ਪਹਿਲਾਂ ਪਹਿਲਾਂ ਆ ਜਾਏਗੀ। ਰੀਜ਼ਨ ਇਹੀ ਆ ਕਿ ਕੋਈ ਵੀ ਪਾਰਟੀ ਜਾਣ ਤੋਂ ਪਹਿਲਾਂ ਸਾਰੇ ਵਰਕਰਸ ਨੂੰ, ਸਾਰੇ ਆਡੀਅੰਸ ਨੂੰ ਖੁਸ਼ ਕਰਨ ਦੀ ਪੂਰੀ ਕੋਸ਼ਿਸ਼ ਕਰਦੀ ਹੈ। ਇਹੀ ਰੀਜ਼ਨ ਹੈ ਕਿ ਪੰਜਾਬ ਪੁਲਿਸ ਦੀ ਵੈਕੈਂਸੀ ਆ ਰਹੀ ਹੈ, ਇਹੀ ਰੀਜ਼ਨ ਹੈ ਕਿ anganwadi ਕਾਫੀ ਸਾਲ ਬਾਅਦ, ਦੋ ਹਜ਼ਾਰ ਇੱਕੀ ਚ ਲਾਸਟ ਆਈ ਸੀ ਜਿੰਨਾ ਮੈਨੂੰ ਯਾਦ ਆ ਰਿਹਾ, ਹੁਣ ਦੋ ਹਜ਼ਾਰ ਪੱਚੀ ਚ ਆਈ ਹੈ। ਅੱਛਾ ਜੀ, ਅੱਗੇ ਕਹਿ ਰਹੇ ਨੇ, ਫਨ ਵਿਦ ਮੀ ਕਰਕੇ ਇੱਕ ਐਪ ਹੈ, ਆਈਡੀ ਹੈ, ਉਹਨਾਂ ਨੇ ਕਿਹਾ ਐਨਟੀਟੀ ਵਾਲੇ ਅਪਲਾਈ ਕਰ ਸਕਦੇ ਆ। ਫਿਰ ਤੋਂ ਉਹੀ ਗੱਲ ਕਿ ਪਲੱਸ ਟੂ ਦੇ ਨਾਲ ਐਨਟੀਟੀ ਕੀਤੀ ਹੈ ਤਾਂ ਫਿਰ ਵਰਕਰ ਆਪਣੇ ਹੈਲਪਰ ਲਈ ਚਲ ਜਾਓ, ਐਂਡ ਗ੍ਰੈਜੂਏਸ਼ਨ ਦੇ ਨਾਲ ਐਨਟੀਟੀ ਕੀਤੀ ਹੈ ਤਾਂ ਵਰਕ ਆਪਣੇ ਵਰਕਰ ਲਈ ਚਲ ਜਾਓ। ਅੱਛਾ, ਤੁਸੀਂ ਪੂਰਾ ਲਿਖਿਆ ਕਰੋ, ਕੱਲਾ ਲਿਖਿਆ ਐਨਟੀਟੀ ਵਾਲੇ ਅਪਲਾਈ ਕਰ ਸਕਦੇ, ਨਾਲ ਆਪਣੀ ਕੁਆਲੀਫਿਕੇਸ਼ਨ ਤੁਸੀਂ ਦੱਸੀ ਨਹੀਂ ਆ। ਚਲੋ ਕੋਈ ਗੱਲ ਨਹੀਂ, ਨੈਕਸਟ ਚੱਲਦੇ ਹਾਂ। ਬਾਕੀ ਉਹੀ ਆ ਰਹੇ, ਇੰਟਰਵਿਊ ਬਣਾ ਦਿਓ ਪਲੀਜ਼, ਬਣਾ ਦਿਓ ਪਲੀਜ਼, ਬਣਾ ਦਿਓ। ਉਹ ਤਾਂ ਤੁਹਾਡੀ ਬਣ ਜਾਏਗੀ, ਉਹਦੀ ਫਿਕਰ ਨਾ ਕਰੋ। ਲਾਸਟ ਕਮੈਂਟ ਆਪਾਂ ਲੈਂਦੇ ਆ। ਸਰ, ਅਗਰ ਏਐਨਐਮ ਨਰਸਿੰਗ ਹੋਵੇ, ਇਹ ਮੈਨੂੰ ਲਿਖ ਰਹੇ ਨੇ, ਅਗਰ ਏਐਮ ਏਐਨਐਮ ਨਰਸਿੰਗ ਹੋਵੇ ਲਗਾ ਸਕਦੇ ਹਾਂ, ਪਲੀਜ਼ ਦੱਸੋ ਹੈਲਪਰ ਦੀ ਪੋਸਟ ਤੇ। ਇੱਕ ਇਅਰ ਕੰਪਿਊਟਰ ਸਰਟੀਫਿਕੇਟ ਵੀ ਹੈ ਸਰ, ਹੈਲਪਰ ਚ ਅਪਲਾਈ ਹੋਵੇ? ਦੇਖੋ, ਮੈਂ ਤੁਹਾਨੂੰ ਇੱਕੋ ਗੱਲ ਬਾਰ-ਬਾਰ ਕਹਿ ਰਿਹਾ, ਏਐਨਐਮ ਜਿਹੜੀ ਆ, ਠੀਕ ਹੈ, ਏਐਨਐਮ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਪਲੱਸ ਟੂ ਜਾਂ ਉਹਦੇ ਬਰਾਬਰ ਦੀ ਯੋਗਤਾ। ਮੈਂ ਕਿਹਾ ਸੀ ਨਾ ਪਲੱਸ ਟੂ ਤੇ ਉਹਦੇ ਪਲੱਸ ਟੂ ਦੇ ਬਰਾਬਰ ਦੀ ਯੋਗਤਾ ਕੀ ਹੁੰਦੀ ਹੈ, ਪਹਿਲਾਂ ਤੇ ਆਪਾਂ ਇਹ ਦੇਖੀਏ। ਜੋ ਡਿਪਲੋਮਾ ਇਨ ਇੰਜੀਨੀਅਰਿੰਗ ਹੁੰਦਾ ਹੈ ਜੋ, ਉਹਨੂੰ ਆਪਾਂ ਪਲੱਸ ਟੂ ਦੇ ਬਰਾਬਰ ਦੀ ਯੋਗਤਾ ਕਹਿ ਸਕਦੇ ਹਾਂ। ਏਐਨਐਮ ਜਾਂ ਜੀਐਨਐਮ ਨੂੰ ਪਲੱਸ ਟੂ ਦੇ ਬਰਾਬਰ ਦੀ ਯੋਗਤਾ ਕਹਿਣਾ ਕਿਤੇ ਨਾ ਕਿਤੇ ਸਹੀ ਨਹੀਂ ਹੋਏਗਾ। ਏਐਨਐਮ ਇੱਕ ਅਲੱਗ ਚੀਜ਼ ਹੈ ਥੋੜੀ ਜਿਹੀ ਪਲੱਸ ਟੂ ਤੋਂ। ਸੋ ਇਹ ਕਹਿਣਾ ਗਲਤ ਹੋਏਗਾ ਕਿ ਏਐਨਐਮ ਐਂਡ ਕੰਪਿਊਟਰ ਸਰਟੀਫਿਕੇਟ ਜੋ ਤੁਹਾਡੇ ਕੋਲ ਹੈਗਾ ਇੱਕ ਇਅਰ ਦਾ, ਉਹਦੇ ਬੇਸ ਤੇ ਤੁਸੀਂ ਪਲੱਸ ਟੂ ਦੇ ਬਰਾਬਰ ਹੋ ਜਾਂਦੇ ਹੋ। ਨਹੀਂ, ਤੁਸੀਂ ਪਲੀਜ਼ ਆਪਣੀ ਕੁਆਲੀਫਿਕੇਸ਼ਨ ਮੈਂਸ਼ਨ ਕਰੋ। ਚਾਹੇ ਅਗਰ ਤੁਸੀਂ ਸੁਣ ਰਹੇ ਹੋ ਮੈਨੂੰ, ਇਹ ਆਈਡੀ ਹੈ S P A G M I N G, ਕੁਛ ਬਣ ਨਹੀਂ ਰਿਹਾ, ਬ੍ਰਦਰਜ਼ ਨੜਿੰਨਵੇਂ ਕਰਕੇ ਹੈ, ਬਾਈ ਘੰਟੇ ਪਹਿਲਾਂ ਕਮੈਂਟ ਆਇਆ ਸੀਗਾ। ਅਗਰ ਤੁਸੀਂ ਮੈਨੂੰ ਸੁਣ ਰਹੇ ਹੋ ਤਾਂ ਪਲੀਜ਼ ਆਪਣੀ ਕੁਆਲੀਫਿਕੇਸ਼ਨ ਨਾਲ ਕਮੈਂਟ ਕਰੋ। ਤੁਸੀਂ ਇਕੱਲਾ ਆਪਣੀ ਜੋ ਪ੍ਰੋਫੈਸ਼ਨਲ ਡਿਗਰੀ ਐਂਡ ਜੋ ਕੀਤਾ ਹੁੰਦਾ ਕੰਪਿਊਟਰ ਸਰਟੀਫਿਕੇਟ, ਉਹੀ ਲਿਖ ਦਿੰਦੇ ਹੋ, ਕੁਆਲੀਫਿਕੇਸ਼ਨ ਆਪਣੀ ਦੱਸਦੇ ਨਹੀਂ ਹੋ। ਤਾਂ ਕਰਕੇ ਮੈਂ ਸਹੀ ਤਰੀਕੇ ਨਾਲ ਇਹਨੂੰ ਆਨਸਰ ਨਹੀਂ ਦੇ ਪਾਇਆ ਤੁਹਾਡੇ ਕੁਐਸਚਨ ਦਾ। ਚਲੋ ਜੀ, ਇੱਥੇ ਤੁਹਾਡੇ ਹੁੰਦੇ ਨੇ ਕਮੈਂਟ ਖਤਮ, ਠੀਕ ਹੈ ਜੀ। ਬਾਕੀ ਜਿਹੜੀਆਂ ਮੈਂ ਨੀਚੇ ਵਾਲੇ ਕਮੈਂਟ ਦੇਖ ਰਿਹਾ, ਸਰ ਪਲੀਜ਼ ਇੰਟਰਵਿਊ 'ਚ ਕੀ ਪੁੱਛਦੇ ਨੇ ਦੱਸ ਦਿਓ, ਉਹੀ ਇੱਕ ਕਮੈਂਟ ਬਾਰ-ਬਾਰ ਆ ਰਿਹਾ। ਚਲੋ ਇਹ ਤਾਂ ਮੈਂ ਹੀ ਤੁਹਾਨੂੰ ਕਿਹਾ ਸੀਗਾ ਕਿ ਅਗਰ ਚਾਹੀਦਾ ਹੈ ਤਾਂ ਦੱਸ ਦਿਓ, ਕੋਈ ਗੱਲ ਨਹੀਂ। ਸਰ, ਮੇਰੇ ਡਿਸਟ੍ਰਿਕਟ 'ਚ ਜਨਰਲ ਦੀ ਪੋਸਟ ਨਹੀਂ ਹੈ ਪਰ ਬੀਸੀ ਦੀ, ਜਨਰਲ ਦੀ ਪੋਸਟ ਹੈ ਪਰ ਬੀਸੀ ਦੀ ਨਹੀਂ ਹੈ, ਮੈਂ ਜਨਰਲ 'ਚ ਭਰ ਸਕਦਾ ਵਾਂ? ਅੱਛਾ, ਇਹ ਵੀ ਕੁਐਸਚਨ ਬੜਾ ਇੰਪੋਰਟੈਂਟ ਹੈ ਕਿ ਡਿਸਟ੍ਰਿਕਟ 'ਚ ਜਨਰਲ ਦੀ ਪੋਸਟ ਹੈ ਪਰ ਬੀਸੀ ਦੀ ਨਹੀਂ ਹੈ, ਕੀ ਮੈਂ ਜਨਰਲ 'ਚ ਭਰ ਸਕਦਾ ਵਾਂ? ਦੇਖੋ, ਜੇ ਜਨਰਲ ਲਿਖਿਆ ਹੈ ਤਾਂ ਉਹਨਾਂ ਨੇ ਪਹਿਲ ਜਨਰਲ ਵਾਲਿਆਂ ਨੂੰ ਹੀ ਦੇਣੀ ਹੈ, ਤੁਹਾਡਾ ਭਰਨ ਦਾ ਕੋਈ ਫਾਇਦਾ ਨਹੀਂ ਹੋਣਾ। ਦਿਲ ਨੂੰ ਦਿਲਾਸਾ ਦੇਣ ਲਈ ਜੇ ਤੁਸੀਂ ਭਰਨਾ ਹੈ ਤਾਂ ਚਲੋ ਇੱਕ ਅਲੱਗ ਚੀਜ਼ ਹੈ, ਪਰ ਸੌਰੀ ਟੂ ਸੇ ਇਹ ਪੋਸਟ ਜਨਰਲ ਲਈ ਰਿਜ਼ਰਵ ਰੱਖੀ ਗਈ ਹੈ। ਤਾਂ ਮੈਂ ਤੁਹਾਨੂੰ ਬੜਾ ਕਲੀਅਰ ਕਰਦਾ ਕਿ ਜਨਰਲ ਵਾਲੇ ਨੂੰ ਹੀ ਮਿਲੇਗੀ। ਇੱਕ ਹੁੰਦੀ ਪੋਸਟ ਅਨਰਿਜ਼ਰਵਡ, you are ਅਨਰਿਜ਼ਰਵਡ, ਇਹਦਾ ਮਤਲਬ ਹੁੰਦਾ ਕਿ ਇਹ ਪੋਸਟ ਕਿਸੇ ਲਈ ਰਿਜ਼ਰਵ ਨਹੀਂ ਆ, ਚਾਹੇ ਐਸਸੀ ਭਰੋ, ਚਾਹੇ ਬੀਸੀ ਭਰੋ, ਚਾਹੇ ਜਨਰਲ ਭਰੋ। ਲੇਕਿਨ ਜਿੱਥੇ ਜੀਈਐਨ ਜਨਰਲ ਆ ਗਿਆ, ਉੱਥੇ ਸਿਰਫ ਜਨਰਲ ਵਾਲੇ ਹੀ ਭਰ ਸਕਦੇ ਆ, ਠੀਕ ਹੈ, ਧਿਆਨ ਰੱਖੋ।
ਬਲਕਰਨ ਸਿੰਘ ਜੀ ਲਿਖ ਰਹੇ ਨੇ, ਇਹ ਨਾ ਹੋਵੇ ਜੇ ਕਿਤੇ ਉਹੀ ਪੱਕੇ ਕਰਨ ਹੋਣ, ਪਹਿਲਾਂ ਵਾਲੇ ਕੱਚੇ ਫਿਰਦੇ ਜੋ ਇਹ ਬਹਾਨੇ। ਓਕੇ, ਤੋ ਇਹ ਕਹਿਣਾ ਚਾਹੁੰਦੇ ਨੇ ਅਸਲ 'ਚ ਕਿ ਬਈ ਤੁਸੀਂ, ਜਿੱਦਾਂ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਪੱਕੀ ਸਰਕਾਰੀ ਭਰਤੀ ਆ। ਹੁਣ ਇਹ ਜੋ ਬਲਕਰਨ ਸਿੰਘ ਅੱਠ ਇੱਕ ਛੇ ਨੌਂ ਨੇ, ਇਹ ਕਹਿ ਰਹੇ ਨੇ, ਬਿਲਕੁਲ ਠੀਕ ਵੀ ਕਹਿ ਰਹੇ ਨੇ ਕਿ ਯਾਰ ਜਿਹੜੇ ਪਹਿਲੇ ਕੱਚੇ ਆ ਆਂਗਣਵਾੜੀ ਦੇ ਵਿੱਚ, ਤੁਸੀਂ ਉਹਨਾਂ ਨੂੰ ਪੱਕਾ ਕਰ ਦਿਓ, ਨਵੇਂ ਪੱਕੇ ਕਿਉਂ ਰੱਖ ਰਹੇ ਹੋ? ਸੌਰੀ, ਲੇਕਿਨ ਇਹ ਫੈਸਲਾ ਮਾਨ ਸਾਹਿਬ ਨੇ ਖੁਦ ਲਿਆ ਸੀਗਾ ਕਿ ਇਸ ਵਾਰ ਜਿਹੜੇ ਰੱਖਣੇ ਉਹ ਪੱਕੇ ਹੀ ਆ। ਐਂਡ ਮੈਨੂੰ ਉਮੀਦ ਹੈ ਕਿ ਜਲਦੀ ਉਹ ਫੈਸਲਾ ਲੈਣਗੇ ਕਿ ਜਿਹੜੇ ਲੋਕ ਕੱਚੇ ਆ ਉਹਨਾਂ ਨੂੰ ਪੱਕੇ ਕਿੱਦਾਂ ਕਰਨਾ ਹੈ। ਠੀਕ ਹੈ ਜੀ, ਚਲੋ ਜੀ, ਮੇਰੇ ਕਮੈਂਟ ਹੋ ਗਏ ਜੀ ਖਤਮ। ਠੀਕ ਹੈ, ਇੱਕ ਲਾਸਟ ਰਹਿ ਗਿਆ। ਬਾਕੀ ਤੁਹਾਡਾ ਉਪਰਾਲਾ ਮੈਨੂੰ ਪਰਸਨਲੀ ਬਹੁਤ ਵਧੀਆ ਲੱਗਾ, thank you ਜੀ। ਲਿਟਲ ਕਿਟਨ ਨੌਂ ਦੋ ਇੱਕ ਇੱਕ ਨੇ ਕਮੈਂਟ ਕੀਤਾ ਹੈ, thank you. And ਇੱਕ ਲਾਸਟ ਰਹਿ ਗਿਆ ਹੋਰ, ਸਰ ਪਲੀਜ਼ ਪਠਾਨਕੋਟ ਦਾ ਵੀ ਦੱਸੋ ਕੋਈ, please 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 please, coffee war please ਲਿਖਿਆ ਹੈ। ਓਕੇ, ਪਲੀਜ਼ ਪਠਾਨਕੋਟ ਦਾ ਵੀ ਦੱਸੋ ਕੋਈ। ਠੀਕ ਹੈ ਜੀ, ਮੈਂ ਨੋਟ ਕਰ ਲੈਣਾ ਹੈ। ਅਗਰ ਪਠਾਨਕੋਟ ਦੀ ਕੋਈ ਵੀਡੀਓ ਕੋਈ ਆਂਦੀ ਹੈ ਅਲਟੀਮੇਟਲੀ ਤਾਂ ਮੈਂ ਜ਼ਰੂਰ ਦੱਸ ਦਾਂਗਾ। ਠੀਕ ਹੈ, ਬਾਕੀ ਜੋ ਕਮੈਂਟ ਉਹੀ ਹੈ ਕਿ ਸਰ ਵਸਨੀਕ ਹੋਣੀ ਚਾਹੀਦੀ ਹੈ ਕਿ ਨਹੀਂ, ਉਹ ਮੈਂ ਸਭ ਪਹਿਲਾਂ ਰਿਪਲਾਈ ਕਰ ਚੁੱਕਾ ਵਾਂ। ਮੇਰੇ ਖਿਆਲ ਨਾਲ ਇਸ ਤੋਂ ਜ਼ਿਆਦਾ ਕਮੈਂਟ ਤਾਂ ਨਹੀਂ ਹੈਗੇ। ਠੀਕ ਹੈ, ਨਿਹੰਗ ਸਿੰਘ ਜੀ ਲਿਖ ਰਹੇ ਨੇ, ਸਾਨੂੰ ਐਲੀਜੀਬਲ ਕਿਉਂ ਨਹੀਂ ਕਰਦੇ, ਯਾਨੀ ਕਿ ਬॉयਜ਼ ਨੂੰ? ਦੇਖੋ, ਆਂਗਣਵਾੜੀ ਇੱਕ ਕੁੜੀਆਂ ਦਾ ਮਹਿਕਮਾ ਹੈ, ਇਹਦੇ ਵਿੱਚ ਤੁਸੀਂ ਨਹੀਂ ਜਾ ਸਕਦੇ ਜੋ ਮਰਜ਼ੀ ਹੋਵੇ। ਠੀਕ ਹੈ ਜੀ। ਐਂਡ ਹੋਰ ਕੋਈ, ਜਿਹੜੇ ਪੂਅਰ ਪੀਪਲ ਨੇ, ਜਿਨ੍ਹਾਂ ਕੋਲ ਕੋਈ ਕੰਮ ਨਹੀਂ, ਘਰ ਬੈਠੇ ਨੇ, ਉਹ ਕਿੱਥੇ ਜਾਣ? ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ, ਪੈਸੇ ਹੀ ਖਾਣੇ ਨੇ। ਨਹੀਂ ਨਹੀਂ, ਇਦਾਂ ਦੀ ਗਲਤ ਗੱਲ ਹੈ ਜੀ, ਇਦਾਂ ਇਹ ਤੇ ਤੁਸੀਂ ਗਲਤ ਲਿਖਿਆ ਹੈ। ਭਾਵੇਸ਼ ਕਾਂਤ ਜੀ ਲਿਖ ਰਹੇ ਨੇ ਕਿ ਜਿਹੜੇ ਪੂਅਰ ਪੀਪਲ ਨੇ, ਜਿਨ੍ਹਾਂ ਕੋਲ ਕੋਈ ਕੰਮ ਨਹੀਂ ਹੈ, ਘੱਟ ਪੜ੍ਹੇ ਨੇ, ਉਹ ਕਿੱਥੇ ਜਾਣ? ਚਲੋ ਠੀਕ ਹੈ ਜੀ, ਇਹਦਾ ਵੀ ਤੁਹਾਡਾ ਆਨਸਰ ਦੇ ਦਿੰਦੇ ਹਾਂ। ਘੱਟ ਪੜ੍ਹੇ ਤੋਂ ਮੈਨੂੰ ਸਮਝ ਨਹੀਂ ਆਇਆ ਕਿ ਕਿੰਨਾ ਪੜ੍ਹੇ ਆ, ਪਰ ਜੇ ਤੁਸੀਂ ਦਸਵੀਂ ਵੀ ਪੜ੍ਹੇ ਹੋ ਤੇ ਅੱਗੇ ਕੁਝ ਹੋਰ ਵੈਕੈਂਸੀਜ਼ ਮੈਂ ਗਰੁੱਪ ਡੀ ਦੀਆਂ ਤੁਹਾਡੇ ਨਾਲ ਸ਼ੇਅਰ ਕਰਨ ਵਾਲਾ ਵਾਂ, ਉਹ ਤੁਸੀਂ ਕਰ ਲਿਓ। ਜੇ ਤੁਸੀਂ ਅੱਠਵੀਂ ਪੜ੍ਹੇ ਹੋ, ਮੈਂ ਚਾਹੂੰਗਾ ਭਵੇਸ਼ ਕਾਂਤ ਜੀ ਦੁਬਾਰਾ ਕਮੈਂਟ ਕਰਨ ਕਿ ਉਹ ਪੜ੍ਹੇ ਕਿੰਨਾ ਨੇ, ਤਾਂ ਕਿ ਮੈਂ ਸਹੀ ਤਰੀਕੇ ਨਾਲ ਉਹਨਾਂ ਨੂੰ ਦੱਸ ਸਕਾਂ ਕਿ ਕੀ ਕਰਨਾ ਹੈ। ਠੀਕ ਹੈ ਜੀ, ਮੇਰੇ ਕਮੈਂਟਸ ਤਾਂ ਇੱਥੇ ਹੋ ਗਏ ਖਤਮ। ਐਂਡ ਮੇਰੇ ਹਿਸਾਬ ਨਾਲ ਤਾਂ ਮੈਂ ਸਾਰੇ ਕੁਐਸਚਨਸ ਦੇ ਡਾਊਟ ਤੁਹਾਡੇ ਕਲੀਅਰ ਕਰਤੇ ਨੇ। ਇਹਦੇ ਬਾਵਜੂਦ ਕੋਈ ਡਾਊਟ ਰਹਿ ਗਿਆ ਤਾਂ ਮੈਨੂੰ ਫੇਰ ਕਮੈਂਟ ਸੈਕਸ਼ਨ 'ਚ ਕਮੈਂਟ ਕਰ ਦਿਓ, ਮੈਂ ਉਹ ਵੀ ਤੁਹਾਡਾ ਕਵਰ ਕਰ ਦਾਂਗਾ। ਪਰ ਮੈਂ ਨੜਿੰਨਵੇਂ ਪਰਸੈਂਟ ਡਾਊਟਸ ਤੁਹਾਡੇ ਲੈ ਚੁੱਕਾ ਵਾਂ। ਇਹਦੇ ਬਾਵਜੂਦ ਮੈਨੂੰ ਖੁਸ਼ੀ ਹੋਏਗੀ ਜੇ ਤੁਹਾਡਾ ਕਮੈਂਟ ਕੋਈ ਆਂਦਾ ਹੈ। ਅੱਛਾ, ਕੁਝ ਕਮੈਂਟ ਇਹੋ ਜਿਹੇ ਆਏ ਕਿ ਸਰ ਵੀਡੀਓ 'ਚ ਸਾਡਾ ਨਾਮ ਲਓ। ਠੀਕ ਹੈ, ਇਹ ਥੋੜਾ ਮੈਨੂੰ ਅਜੀਬ ਲੱਗਾ, ਬਟ ਹਾਂ, ਕੁਝ ਕਮੈਂਟ ਇਹੋ ਜਿਹੇ ਵੀ ਆਏ ਆ ਕਿ ਸਰ ਵੀਡੀਓ 'ਚ ਸਾਡਾ ਨਾਮ ਲਓ। ਇਸ ਵੀਡੀਓ 'ਚ ਮੈਂ ਨਹੀਂ ਕਰ ਸਕਿਆ, ਠੀਕ ਹੈ, ਅਗਲੀ ਵੀਡੀਓ 'ਚ ਮੈਂ ਕੋਸ਼ਿਸ਼ ਜ਼ਰੂਰ ਕਰਾਂਗਾ ਉਹਨਾਂ ਸਾਰਿਆਂ ਦੇ ਨਾਮ ਲੈਣ ਦੀ, ਕਿਉਂਕਿ ਕਮੈਂਟ ਬਹੁਤ ਜ਼ਿਆਦਾ ਸੀਗੇ, ਤੋ ਮੈਂ ਉਹਨਾਂ ਦੇ ਨਾਮ ਲੈਣ ਦੀ ਅਗਲੀ ਵੀਡੀਓ 'ਚ ਕੋਸ਼ਿਸ਼ ਕਰਾਂਗਾ। ਵੈਸੇ ਨਾਮ ਲੈਣ ਦਾ ਕੋਈ ਲੌਜੀਕ ਸਮਝ ਨਹੀਂ ਆ ਰਿਹਾ। ਅਗਰ ਤੁਸੀਂ ਕੌਣ ਬਣੇਗਾ ਕਰੋੜਪਤੀ 'ਚ ਜਾਂਦੇ ਹੋ ਤਾਂ ਫਿਰ ਆਪਾਂ ਅਮਿਤਾਭ ਸਾਹਿਬ ਨੂੰ ਕਹਿ ਸਕਦੇ ਹਾਂ ਕਿ ਸਰ ਸਾਡੇ ਪਿੰਡ ਲਈ ਹੈਲੋ ਕਰ ਦਿਓ ਜਾਂ ਕੁਝ, ਲੇਕਿਨ ਮੈਂ ਤਾਂ ਇੱਕ ਆਮ ਜਿਹਾ ਇਨਸਾਨ ਹਾਂ, ਮੈਂ ਕੀ ਨਾਮ ਲੈਣਾ। ਫਿਰ ਵੀ ਅਗਲੀ ਵੀਡੀਓ 'ਚ ਮੈਂ ਕਮੈਂਟ ਕਰਾਂਗਾ। ਅੱਛਾ, ਲਾਸਟ ਤੇ ਜੇ ਕੁਝ ਰਹਿ ਗਿਆ ਤਾਂ ਹਾਲੇ ਵੀ ਦੱਸ ਦਿਓ, ਮੈਨੂੰ ਖੁਸ਼ੀ ਹੋਏਗੀ ਤੁਹਾਡੀ ਹੈਲਪ ਕਰਨ ਦੇ ਵਿੱਚ। ਇਸ ਵੀਡੀਓ 'ਚ ਫਿਲਹਾਲ ਇੰਨਾ ਹੀ ਆ। ਆਪਣੇ ਸਾਰੇ ਫਰੈਂਡਸ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰੋ, ਆਂਗਣਵਾੜੀ ਵਾਲੇ ਜਿੰਨੇ ਵੀ ਲੋਕ ਜਿਹੜੇ ਡਾਊਟਫੁਲ ਨੇ ਤੁਹਾਡੇ ਹਿਸਾਬ ਨਾਲ। I really hope ਕਿ ਸਾਰਾ ਕੁਝ ਇਹਦੇ ਵਿੱਚ ਕਵਰ ਹੈ। ਚਲੋ, ਇਸ ਵੀਡੀਓ 'ਚ ਫਿਲਹਾਲ ਇੰਨਾ ਹੀ ਆ, ਅਗਲੀ ਵੀਡੀਓ 'ਚ ਫੇਰ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।